ਕੁਝ ਸੋਨੇ ਦੀਆਂ, ਕੁਝ ਚਾਂਦੀ ਦੀਆਂ ਨਿੱਕੀਆਂ ਮੋਟੀਆਂ ਚੀਜ਼ਾਂ, ਤਾਰਾਂ ਤੂਰਾਂ ਉਹ ਵੀ ਨਿਕਲਦੀਆਂ ਰਹੀਆਂ।
ਸੋਨਾ ਵੀ ਲੱਭਦਾ ਇਸ
ਸੋਨਾ ਵੀ ਇੱਥੋਂ ਲੱਭਦਾ ਰਿਹਾ, ਹਾਂਜੀ। ਤੇ ਇੱਥੇ ਮਹਾਰਾਜ ਜੀ ਜਦੋਂ ਰਹੇ ਉਬਾਰੇ ਖਾਂ ਦੇ ਘਰ, ਤੇ ਉਬਾਰੇ ਖਾਂ ਦੇ ਲਾਗੇ ਦੀ ਸੰਗਤ ਨੇ ਬੜੀ ਮਹਾਰਾਜ ਦੀ ਸੇਵਾ ਕੀਤੀ। ਤੇ ਮਹਾਰਾਜ ਨੇ ਬਚਨ ਕੀਤਾ ਵੀ ਉੱਜੜ ਜਾਓਗੇ, ਉੱਜੜ ਕੇ ਵਸੋਗੇ। ਜਦੋਂ ਬਚਨ ਕੀਤਾ ਤੇ ਲਾਗੇ ਪਿੰਡ ਹੈ ਸਾਡੇ ਧਰਮਕੋਟ, ਉੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ, ਉਹਨਾਂ ਬੜੀ ਸੇਵਾ ਕੀਤੀ ਤੇ ਮਹਾਰਾਜ ਨੇ ਉਹਨਾਂ ਨੂੰ ਕਿਹਾ ਵੀ ਵਸਦੇ ਰਹੋ। ਦੋਵਾਂ ਪਿੰਡਾਂ ਜਦੋਂ ਬਚਨ ਕਰਨ ਤੋਂ ਬਾਅਦ ਨਾਲ ਸੀ ਭਾਈ ਮਰਦਾਨਾ ਜੀ, ਤੇ ਮਰਦਾਨਾ ਜੀ ਨੇ ਬਚਨ ਕੀਤੇ। ਕਹਿੰਦੇ ਮਹਾਰਾਜ, ਤੁਸਾਂ ਨੇ ਬਚਨ ਕੀਤਾ ਸੀ ਵੀ ਉਸ ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹਨਾਂ ਨੂੰ ਕਹਿ ਦਿੱਤਾ ਹੈ ਵੀ ਵਸ ਉੱਜੜ ਜਾਓਗੇ, ਤੇ ਜਿਨ੍ਹਾਂ ਨੇ ਤੁਹਾਨੂੰ ਰੋੜੇ ਮਾਰੇ ਆ ਧਰਮਕੋਟ ਲਾਗੇ, ਉਹਨਾਂ ਨੂੰ ਕਹਿ ਦਿੱਤਾ ਵੀ ਵਸਦੇ ਰਹੋ। ਇਹਦਾ ਕਾਰਨ ਕੀ ਆ? ਤੇ ਵੀ ਮੁਸਲਮਾਨ ਵੱਡਾ ਏ ਕਿ ਹਿੰਦੂ ਵੱਡਾ ਏ, ਕਿਹੜਾ ਧਰਮ ਵੱਡਾ ਏ, ਪੂਜਣਯੋਗ ਕਿਹੜਾ ਧਰਮ ਹੈ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉੱਥੇ ਫਿਰ ਉਚਾਰਨ ਕੀਤਾ, ਕਹਿੰਦੇ ਸ਼ੇਖ ਮਾਲੋ ਵੇਖ, ਵੱਡਾ ਕੋਈ ਨਹੀਂ, ਬਰਾਬਰ ਸਾਰੇ ਪ੍ਰਮਾਤਮਾ ਨੇ ਸਾਜੇ ਨੇ, ਪਰ ਗੱਲ ਯਾਦ ਰੱਖਿਓ, ਪਰਮਾਤਮਾ ਦੀ ਦਰਗਾਹ ਵਿੱਚ ਉਹ ਵੱਡਾ ਹੈ ਜਿਹੜਾ ਚੰਗੇ ਕਰਮ ਕਰਕੇ ਸੰਸਾਰ ਤੋਂ ਜਾਂਦਾ। ਇੱਥੇ ਜਾਤ ਪਾਤ, ਊਚ ਨੀਚ, ਭਿੰਨ ਭਾਵ ਨੂੰ ਕੋਈ ਥਾਂ ਨਹੀਂ। ਇੱਥੇ ਜਿਹੜਾ ਸ਼ੁਭ ਕਰਮ ਕਰਕੇ ਜਾਂਦਾ ਹੈ ਉਹਦਾ ਦਰਗਾਹ ਦੇ ਵਿੱਚ ਸਤਿਕਾਰ ਹੁੰਦਾ ਹੈ। ਜਿਹੜਾ ਪਰਮਾਤਮਾ ਦੇ ਸ਼ੁਭ ਕਰਮ ਨਹੀਂ ਕਰਦਾ, ਪਰਮਾਤਮਾ ਦੇ ਸਿਧਾਂਤ ਨਾਲ ਨਹੀਂ ਜੁੜਦਾ, ਉਹ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਉਹ ਦੋਜ਼ਖ ਦੀ ਅੱਗ ਵਿੱਚ ਜਾਂਦੇ, ਭਾਵ ਕਿ ਨਰਕਾਂ ਦੇ ਵਿੱਚ ਜਾਂਦੇ ਨੇ। ਇੱਥੇ ਉਬਾਰੇ ਖਾਂ ਨੇ ਜਿਹੜੀ ਹੈ ਬੜੀ ਭਾਵਨਾ ਨਾਲ ਸੇਵਾ ਦੋ ਰਾਤਾਂ ਮਹਾਰਾਜ ਦੀ ਕੀਤੀ, ਤਿੰਨ ਦਿਨ, ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਚੋਂ ਖੁਸ਼ੀਆਂ ਲਈਆਂ ਨੇ। ਤੇ ਜਦੋਂ ਮਹਾਰਾਜ ਜੀ ਇੱਥੋਂ ਚੱਲੇ ਸਨ, ਉਦੋਂ ਮਹਾਰਾਜ ਨੇ ਕਿਹਾ ਸੀ ਵੀ ਤੁਸਾਂ ਸੌੜੀਆਂ ਵਾਲਿਓ ਸੇਵਾ ਕੀਤੀ ਆ ਤੇ ਤੁਸੀਂ ਉੱਜੜ ਜਾਓਗੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਚੱਲਦੇ ਹੋਏ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਧਰਮਕੋਟ ਰੁਕੇ, ਉਹਨਾਂ ਲੋਕਾਂ ਨੇ ਰੋੜੇ ਮਾਰੇ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਵਸਦੇ ਰਹੋ।
ਕਿੰਨੇ ਦਿਨ ਰਹੇ ਇੱਥੇ?
ਇੱਥੇ ਮਹਾਰਾਜ ਜੀ ਦੋ ਰਾਤਾਂ ਤੇ ਤਿੰਨ ਦਿਨ ਰਹੇ ਮਹਾਰਾਜ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਚੱਲ ਕੇ ਆਏ ਨੇ ਆਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਲੈ ਕੇ ਆਏ ਹੋਏ ਹਾਂ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੋ ਰਾਤਾਂ ਤਿੰਨ ਦਿਨ ਰਹੇ ਸੀ। ਇੱਥੋਂ ਦਾ ਤੁਹਾਨੂੰ ਪੂਰਾ ਇਤਿਹਾਸ ਦੱਸਾਂਗੇ। ਪਹਿਲਾਂ ਤੁਹਾਨੂੰ ਸੰਗਤੋ ਇਸ ਗੁਰਦੁਆਰੇ ਦਾ ਨਾਮ ਦੱਸ ਦਈਏ, ਕੀ ਇਸ ਗੁਰਦੁਆਰੇ ਦਾ ਨਾਮ ਹੈ। ਗੁਰਦੁਆਰਾ ਨਾਨਕਸਰ ਸੌਲੀ ਇਸ ਗੁਰਦੁਆਰੇ ਦਾ ਨਾਮ ਹੈ। ਤੁਹਾਨੂੰ ਇੱਥੋਂ ਦਾ ਪੂਰਾ ਇਤਿਹਾਸ ਦੱਸਾਂਗੇ। ਦੋ ਰਾਤਾਂ ਤਿੰਨ ਦਿਨ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹੁਤ ਹੀ ਵਧੀਆ ਸਿੱਖਿਆਵਾਂ ਦਿੱਤੀਆਂ ਤੇ ਗੁਰੂ ਨਾਨਕ ਦੇਵ ਜੀ ਕਿਹਨੂੰ ਕਿਹਨੂੰ ਇੱਥੇ ਮਿਲੇ, ਪੂਰਾ ਇਤਿਹਾਸ ਜੋ ਕਿ ਇੱਥੋਂ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ, ਪਹਿਲਾਂ ਤੇ ਆਪਣਾ ਨਾਮ ਦੱਸ।
ਭਾਈ ਗੁਰਪ੍ਰੀਤ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਨਾਨਕਸਰ ਸੌੜੀਆਂ।
ਭਾਈ ਸਾਹਿਬ ਜੀ, ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ?
ਇੱਥੇ ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਚੱਲ ਕੇ ਆਏ ਨੇ ਆਪ ਜੀ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਚਾਰ ਉਦਾਸੀਆਂ ਕਰਨ ਤੋਂ ਬਾਅਦ ਕਰਤਾਰਪੁਰ ਦੀ ਧਰਤੀ ਤੇ ਮਹਾਰਾਜ ਨੇ ਜਦੋਂ 18 ਸਾਲ ਵਾਹੀ ਕੀਤੀ ਹੈ, ਉਦੋਂ ਮਹਾਰਾਜ ਉਹਨਾਂ ਸਮਿਆਂ ਦੌਰਾਨ ਜਦੋਂ ਬਟਾਲੇ ਦੀ ਧਰਤੀ ਤੇ ਮਹਾਰਾਜ ਨੇ ਬਟਾਲੇ ਦੀ ਸੰਗਤ ਨੂੰ ਤਾਰਿਆ ਸੀ, ਤਾਰਦੇ ਹੋਏ ਮਹਾਰਾਜ ਫਿਰ ਉਸ ਤੋਂ ਬਾਅਦ ਇੱਥੇ ਨਾਨਕਸਰ ਸੌੜੀਆਂ ਆਏ।
ਕਿੰਨੇ ਦਿਨ ਰਹੇ ਇੱਥੇ?
ਇੱਥੇ ਮਹਾਰਾਜ ਜੀ 2 ਰਾਤਾਂ ਤੇ 3 ਦਿਨ ਰਹੇ ਮਹਾਰਾਜ।
ਤੇ ਕੀ ਕੀਤਾ ਇੱਥੇ?
ਇੱਥੇ ਨਾ ਜੀ ਸਾਡੇ ਇਲਾਕੇ ਦਾ ਸੀ ਸ਼ੇਖ ਮਾਲੋ, ਜਿਹੜਾ ਇੱਥੇ ਰਹਿੰਦਾ ਸੀ ਇਸ ਇਲਾਕੇ ਦੇ ਵਿੱਚ, ਉਹ ਮੁਸਲਮਾਨ ਸੀ ਤੇ ਸ਼ੇਖ ਮਾਲੋ।
ਸ਼ੇਖ ਮਾਲੋ।
ਉਹਦੇ ਕੰਨਾਂ ਦੇ ਵਿੱਚ ਆਵਾਜ਼ ਪਈ ਵੀ ਗੁਰੂ ਨਾਨਕ ਤਪੇ ਨਾਂ ਦਾ ਫਕੀਰ ਇਸ ਧਰਤੀ ਤੇ ਆਇਆ ਹੈ, ਖੁਦਾ ਦਾ ਰੂਪ ਆਪ ਚੱਲ ਕੇ। ਜਦੋਂ ਉਹਨੇ ਕਿਸੇ ਦੇ ਕੋਲੋਂ ਪ੍ਰਸ਼ੰਸਾ ਸੁਣੀ ਤੇ ਉਹਦੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਅੱਖਾਂ ਦੇ ਨਾਲ ਦਰਸ਼ਨ ਕੀਤੇ ਜਾਣ ਵੀ ਵਾਕਈ ਖੁਦਾ ਦਾ ਰੂਪ ਆ। ਉਹ ਫਿਰ ਇਹ ਸੋਚ ਕੇ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਕਰਤਾਰਪੁਰ ਦੀ ਧਰਤੀ ਤੇ ਗਿਆ। ਜਦੋਂ ਮਹਾਰਾਜ ਦੇ ਕੋਲ ਕਰਤਾਰਪੁਰ ਪਹੁੰਚਿਆ ਤੇ ਉਹਨੇ ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਨਮਸਕਾਰ ਕੀਤੀ। ਤੇ ਨਮਸਕਾਰ ਕਰਨ ਤੋਂ ਬਾਅਦ ਮਹਾਰਾਜ ਨੂੰ ਸਵਾਲ ਕਰਦਾ, ਕਹਿੰਦਾ, ਮਹਾਰਾਜ, ਮੈਂ ਸੁਣਿਆ ਵੀ ਤੁਸੀਂ ਖੁਦਾ ਦਾ ਰੂਪ, ਅੱਲਾਹ ਤਾਲਾ ਦਾ ਰੂਪ ਧਰਤੀ ਤੇ ਚੱਲ ਕੇ ਆਏ ਹੋ, ਤੇ ਮੇਰੇ ਮਨ ਦਾ ਇੱਕ ਸ਼ੰਕਾ ਆ, ਤੁਸੀਂ ਕਿਰਪਾ ਕਰ ਦੂਰ ਕਰੋ। ਮਹਾਰਾਜ ਕਹਿੰਦੇ, ਦੱਸੋ। ਕਹਿੰਦਾ, ਮਹਾਰਾਜ, ਮਨ ਦਾ ਸ਼ੰਕਾ ਇਹ ਆ ਵੀ ਮੁਸਲਮਾਨ ਵੱਡਾ ਏ ਕਿ ਹਿੰਦੂ ਵੱਡਾ ਏ, ਕਿਹੜਾ ਧਰਮ ਵੱਡਾ ਏ, ਪੂਜਣਯੋਗ ਕਿਹੜਾ ਧਰਮ ਹੈ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉੱਥੇ ਫਿਰ ਉਚਾਰਨ ਕੀਤਾ, ਕਹਿੰਦੇ, ਸ਼ੇਖ ਮਾਲੋ ਵੇਖ, ਵੱਡਾ ਕੋਈ ਨਹੀਂ, ਬਰਾਬਰ ਸਾਰੇ ਪ੍ਰਮਾਤਮਾ ਨੇ ਸਾਜੇ ਨੇ, ਪਰ ਗੱਲ ਯਾਦ ਰੱਖਿਓ, ਪਰਮਾਤਮਾ ਦੀ ਦਰਗਾਹ ਵਿੱਚ ਉਹ ਵੱਡਾ ਹੈ ਜਿਹੜਾ ਚੰਗੇ ਕਰਮ ਕਰਕੇ ਸੰਸਾਰ ਤੋਂ ਜਾਂਦਾ। ਇੱਥੇ ਜਾਤ ਪਾਤ, ਊਚ ਨੀਚ, ਭਿੰਨ ਭਾਵ ਨੂੰ ਕੋਈ ਥਾਂ ਨਹੀਂ। ਇੱਥੇ ਜਿਹੜਾ ਸ਼ੁਭ ਕਰਮ ਕਰਕੇ ਜਾਂਦਾ ਹੈ, ਉਹਦਾ ਦਰਗਾਹ ਦੇ ਵਿੱਚ ਸਤਿਕਾਰ ਹੁੰਦਾ ਹੈ। ਜਿਹੜਾ ਪਰਮਾਤਮਾ ਦੇ ਸ਼ੁਭ ਕਰਮ ਨਹੀਂ ਕਰਦਾ, ਪਰਮਾਤਮਾ ਦੇ ਸਿਧਾਂਤ ਨਾਲ ਨਹੀਂ ਜੁੜਦਾ, ਉਹ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਉਹ ਦੋਜ਼ਖ ਦੀ ਅੱਗ ਵਿੱਚ ਜਾਂਦੇ, ਭਾਵ ਕਿ ਨਰਕਾਂ ਦੇ ਵਿੱਚ ਜਾਂਦੇ ਨੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਲੇਕਿਨ ਅੱਜ ਕੀ ਹੈ ਜੀ?
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਹੈ ਕਿ ਅੱਜ ਠੀਕ ਆ, ਸਮੇਂ ਦੇ ਹਿਸਾਬ ਦੇ ਨਾਲ ਜਿਹੜੀਆਂ ਜਾਤੀਆਂ ਦੇ ਵੰਡ ਵਰਨ ਪਿਆ ਵਾ, ਪਰ ਜਿਹੜੇ ਗੁਰੂ ਨਾਨਕ ਨੂੰ ਮੰਨਣ ਵਾਲੇ ਨੇ ਉਹ ਅਡੋਲ ਖਲੋਤੇ ਨੇ ਪਰਮਾਤਮਾ ਦੇ ਸਿਧਾਂਤ ਤੇ। ਜਿਹੜੇ ਵੱਖਰੇ ਨੇ ਉਹ ਜ਼ਰੂਰ ਵੰਡੀਆਂ ਪਾ ਕੇ ਅੱਜ ਵੀ ਉੱਥੇ ਖਲੋਤੇ ਜਿੱਥੇ ਵੀ ਜਦੋਂ ਗੁਰੂ ਨਾਨਕ ਸਾਹਿਬ ਆਣ ਕੇ ਸੁਧਾਰਨ ਦਾ ਯਤਨ ਕੀਤਾ ਸੀ। ਜਿਹੜੇ ਤੇ ਉਹਨਾਂ ਦੇ ਆਸ਼ੇ ਦੇ ਅਨੁਸਾਰ ਚੱਲੇ, ਉਹਨਾਂ ਨੇ ਉਸ ਚੀਜ਼ ਤੋਂ ਦੂਰ ਹੋਏ ਨੇ, ਬਾਕੀ ਸਾਰੇ ਅੱਜ ਵੀ ਉੱਥੇ ਖਲੋਤੇ ਹੋਏ ਨੇ।
ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਇੱਕ ਪਿੰਡ ਦੇ ਵਿੱਚ ਜਾ ਕੇ ਉਜੜ ਜਾਓ ਤੇ ਇੱਕ ਪਿੰਡ ਦੇ ਵਿੱਚ ਕਿਹਾ ਸੀ ਵਸੇ ਰਹੋ। ਇਸ ਪਿੰਡ ਦੇ ਵਿੱਚ ਕੀ ਕਿਹਾ ਸੀ ਤੇ ਉਹਦਾ ਕੀ ਮਤਲਬ ਹੈ?
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਇੱਥੇ ਆਏ ਨਾ ਜੀ, ਇੱਥੇ ਆਦਰ ਮਾਨ ਨਾਂ ਦਾ ਇੱਕ ਫਕੀਰ ਸੀ, ਉਹਨੂੰ ਸੁਧਾਰਨ ਵਾਸਤੇ ਮਹਾਰਾਜ ਜੀ ਆਏ। ਇੱਥੇ 2 ਰਾਤਾਂ 3 ਦਿਨ ਜਦੋਂ ਰਹੇ ਤੇ ਉਬਾਰੇ ਖਾਂ ਫਕੀਰ, ਜਿੱਥੇ ਅੱਜ ਗੁਰੂ ਨਾਨਕ ਸਾਹਿਬ ਦਾ ਦਰਬਾਰ ਬਣਿਆ ਨਾ ਇੱਥੇ ਜੀ, ਇੱਥੇ ਉਸ ਉਬਾਰੇ ਖਾਂ ਦਾ ਘਰ ਸੀ ਤੇ ਇੱਥੇ ਮਹਾਰਾਜ ਜੀ ਜਦੋਂ ਰਹੇ ਉਬਾਰੇ ਖਾਂ ਦੇ ਘਰ, ਤੇ ਉਬਾਰੇ ਖਾਂ ਦੇ ਲਾਗੇ ਦੀ ਸੰਗਤ ਨੇ ਬੜੀ ਮਹਾਰਾਜ ਦੀ ਸੇਵਾ ਕੀਤੀ। ਤੇ ਮਹਾਰਾਜ ਨੇ ਬਚਨ ਕੀਤਾ ਵੀ ਉੱਜੜ ਜਾਓਗੇ, ਉੱਜੜ ਕੇ ਵਸੋਗੇ। ਜਦੋਂ ਬਚਨ ਕੀਤਾ ਤੇ ਲਾਗੇ ਪਿੰਡ ਹੈ ਸਾਡੇ ਧਰਮਕੋਟ, ਉੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ, ਉਹਨਾਂ ਬੜੀ ਸੇਵਾ ਕੀਤੀ ਤੇ ਮਹਾਰਾਜ ਨੇ ਉਹਨਾਂ ਨੂੰ ਕਿਹਾ ਵੀ ਵਸਦੇ ਰਹੋ। ਦੋਵਾਂ ਪਿੰਡਾਂ ਜਦੋਂ ਬਚਨ ਕਰਨ ਤੋਂ ਬਾਅਦ ਨਾਲ ਸੀ ਭਾਈ ਮਰਦਾਨਾ ਜੀ, ਤੇ ਮਰਦਾਨਾ ਜੀ ਨੇ ਬਚਨ ਕੀਤੇ। ਕਹਿੰਦੇ ਮਹਾਰਾਜ, ਤੁਸਾਂ ਨੇ ਬਚਨ ਕੀਤਾ ਸੀ ਵੀ ਉਸ ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹਨਾਂ ਨੂੰ ਕਹਿ ਦਿੱਤਾ ਹੈ ਵੀ ਵਸ ਉੱਜੜ ਜਾਓਗੇ, ਤੇ ਜਿਨ੍ਹਾਂ ਨੇ ਤੁਹਾਨੂੰ ਰੋੜੇ ਮਾਰੇ ਆ ਧਰਮਕੋਟ ਲਾਗੇ, ਉਹਨਾਂ ਨੂੰ ਕਹਿ ਦਿੱਤਾ ਵੀ ਵਸਦੇ ਰਹੋ। ਇਹਦਾ ਕਾਰਨ ਕੀ ਆ? ਤੇ ਸਾਧ ਸੰਗਤ ਜੀ, ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਇਹ ਜਿਹੜੇ ਲੋਕ ਨੇ ਨਾ, ਜਿਨ੍ਹਾਂ ਨੇ ਸਾਨੂੰ ਰੋੜੇ ਮਾਰੇ ਨੇ, ਇਹ ਇਸੇ ਪਿੰਡ ਜੋਗੇ ਹੀ ਰਹਿ ਜਾਣਗੇ, ਤੇ ਜਿਹਨਾਂ ਨੇ ਸਾਡੀ ਸੇਵਾ ਕੀਤੀ ਏ, ਇਹ ਜਦੋਂ ਨਗਰ ਸੌੜੀਆਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ ਤੇ ਬਾਹਰ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਨਗੇ ਤੇ ਸਿੱਖੀ ਪ੍ਰਫੁੱਲਤ ਹੋਵੇਗੀ। ਇਹ ਬਚਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਤੇ ਸਨ।
ਲੇਕਿਨ ਅਸੀਂ ਦੇਖਿਆ ਕਿ ਜੋ ਕਿ ਅੱਜ ਧਰਮ ਬਣ ਚੁੱਕੇ ਨੇ, ਹਿੰਦੂ, ਮੁਸਲਿਮ, ਈਸਾਈ, ਲੇਕਿਨ ਇਹਨਾਂ ਦਾ ਆਦਰ ਨਹੀਂ ਹੋ ਰਿਹਾ। ਕਮੀ ਕਿੰਨਾਂ ਦੀ ਹੈ?
ਕਮੀ ਤੇ ਜੀ ਧਰਮ ਦੇ ਪੁਜਾਰੀਆਂ ਦੀ ਹੈ, ਹਨਾ। ਲੋਕਾਂ ਦੇ ਵਿੱਚ ਤੇ ਕਮੀ ਨਹੀਂ, ਲੋਕਾਂ ਦੀ ਸ਼ਰਧਾ ਤੇ ਅਥਾਹ। ਤੁਸੀਂ ਵੇਖੋ ਮੰਦਰਾਂ ਦੇ ਵਿੱਚ ਵੀ ਹਜ਼ਾਰਾਂ ਭੇਟਾਵਾਂ ਤੇ ਹਜ਼ਾਰਾਂ ਲੋਕ ਨਮਸਕਾਰ ਕਰ ਰਹੇ ਨੇ। ਮੁਸਲਮਾਨਾਂ ਦੀਆਂ ਮਸੀਤਾਂ ਨੇ ਭਰੀਆਂ ਪਈਆਂ ਨੇ ਲੋਕਾਂ ਦੇ ਨਾਲ। ਲੋਕਾਂ ਦੇ ਵੱਲੋਂ ਕੋਈ ਘਾਟ ਨਹੀਂ। ਜੇ ਘਾਟ ਹੈ ਇੱਥੇ ਤੁਸੀਂ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਇੱਥੇ ਗੁਰੂ ਨਾਨਕ ਸਾਹਿਬ ਨੂੰ ਜਿਹੜੇ ਫਾਲੋ ਕਰਦੇ ਨੇ ਉਹਦੇ ਸਿਧਾਂਤ ਨੂੰ, ਉਹਨਾਂ ਦਾ ਸਿੱਖੀ ਦਾ ਪ੍ਰਚਾਰ, ਉਹਨਾਂ ਦੇ ਅੰਦਰ ਪੂਰੀ ਦ੍ਰਿੜ ਸਿੱਖੀ ਹੈ, ਹਨਾ। ਤੇ ਇੱਥੇ ਜੇ ਕੋਈ ਘਾਟ ਆ ਤੇ ਉਹ ਸਮੇਂ ਦੇ ਪੁਜਾਰੀਆਂ ਦੇ ਅੰਦਰ ਆ, ਸਮੇਂ ਦੇ ਮੁਸਲਮਾਨ ਜਿਹੜੇ ਉਹ ਕਾਜੀ ਬੈਠੇ ਨੇ ਉਹਨਾਂ ਦੇ ਅੰਦਰ ਆ, ਜਾਂ ਤੁਸੀਂ ਲਾ ਲਓ ਵੀ ਇੱਥੋਂ ਦਾ ਜਿਹੜਾ ਪ੍ਰਬੰਧ ਆ, ਭਾਵੇਂ ਗੁਰੂ ਨਾਨਕ ਦੇ ਦਰਬਾਰ ਹੀ ਆ, ਜਿਹੜਾ ਪ੍ਰਬੰਧ ਉਹਨਾਂ ਦੇ ਅੰਦਰ ਕਮੀਆਂ ਜ਼ਰੂਰ ਹੋ ਸਕਦੀਆਂ, ਜਿਨ੍ਹਾਂ ਦੇ ਕਾਰਨ ਲੋਕਾਂ ਦੇ ਉੱਤੇ ਜ਼ਰੂਰ ਪ੍ਰਭਾਵ ਮਾੜਾ ਪੈਂਦਾ।
ਜਿਹੜੀ ਵੀਡੀਓ ਆਪਣੀ ਸੰਗਤ ਦੇਖ ਰਹੀ ਹੈ, ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਸੀ, ਪੂਰੀ ਡਿਟੇਲ ਦੇ ਵਿੱਚ ਦੱਸ ਸਕੋਗੇ ਕੀ ਸਿਧਾਂਤ ਸੀ, ਲੇਕਿਨ ਅੱਜ ਸੰਗਤ ਉਲਟ ਪਾਸੇ ਜਾ ਰਹੀ ਹੈ?
ਹਾਂਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਇਸ ਸੰਸਾਰ ਤੇ ਆਏ ਨਾ, ਆਪ ਜੀ ਨੇ ਸੁਣਿਆ ਹੋਵੇਗਾ, ਸੁਲਤਾਨਪੁਰ ਦੀ ਧਰਤੀ ਤੋਂ ਮਹਾਰਾਜ ਨੇ ਉਦਾਸੀਆਂ ਸ਼ੁਰੂ ਕੀਤੀਆਂ ਸੀ। ਤੇ ਉਦਾਸੀਆਂ ਸ਼ੁਰੂ ਕਰਨ ਤੋਂ ਪਹਿਲਾਂ ਵੇਈਂ ਨਦੀ ਦੇ ਵਿੱਚ ਟੁੱਬਾ ਮਾਰਿਆ ਤੇ ਜਦੋਂ ਤੀਸਰੇ ਦਿਨ ਮਹਾਰਾਜ ਬਾਹਰ ਆਏ ਨਾ, ਤੇ ਮਹਾਰਾਜ ਨੇ ਬੇਬੇ ਨਾਨਕੀ ਦੇ ਨਾਲ ਸਾਰੀ ਉਸ ਸੁਲਤਾਨਪੁਰ ਦੀ ਸੰਗਤ ਦਰਸ਼ਨ ਕਰਨ ਵਾਸਤੇ ਮਹਾਰਾਜ ਦੇ ਆਈ। ਜਦੋਂ ਦਰਸ਼ਨ ਕਰਨ ਵਾਸਤੇ ਆਈ ਤੇ ਬੇਬੇ ਨਾਨਕੀ ਨੇ ਪੁੱਛਿਆ ਵੀ ਨਾਨਕ ਜੀ ਕਿੱਥੇ ਗਏ, ਕਿਉਂਕਿ ਛੋਟਾ ਭਰਾ ਸੀ। ਉਹਨਾਂ ਕਿਹਾ ਨਾਨਕ ਜੀ ਕਿੱਥੇ ਗਏ ਸੋ? ਕਹਿੰਦੇ ਨਿਰੰਕਾਰ ਦੇ ਦੇਸ਼। ਕਹਿੰਦੇ ਕੀ ਕਰਨ? ਕਹਿੰਦੇ ਉੱਥੋਂ ਉਪਦੇਸ਼ ਲੈ ਕੇ ਆਏ ਆ। ਕਹਿੰਦੇ ਕਿਹੜਾ ਉਪਦੇਸ਼? ਕਹਿੰਦੇ ਉਪਦੇਸ਼ ਹੈ ਏਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮਹਾਰਾਜ ਨੇ ਉਹ ਮੂਲ ਮੰਤਰ ਉਚਾਰਨ ਕੀਤਾ। ਉਸ ਤੋਂ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੁਲਤਾਨਪੁਰ ਦੀ ਧਰਤੀ ਤੋਂ ਚੱਲੇ ਤੇ ਮਹਾਰਾਜ ਨੇ ਤਿੰਨ ਸਿਧਾਂਤ ਆਪਣੇ ਨਾਲ ਲਏ ਨੇ।
ਉਹ ਸਨ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਗੁਰੂ ਨਾਨਕ ਦੇ ਘਰ ਦਾ ਮਿਸ਼ਨ ਇਹ ਆ ਵੀ ਗੁਰੂ ਨਾਨਕ ਦਾ ਸਿੱਖ ਉਹ ਆ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈ। ਮਹਾਰਾਜ ਨੇ ਇਹ ਨਹੀਂ ਪਹਿਲਾਂ ਕਿਹਾ ਵੀ ਮੇਰਾ ਸਿੱਖ ਨਾਮ ਜਪੇ। ਸਤਿਗੁਰੂ ਜੀ ਕਹਿੰਦੇ ਵੀ ਨਾਮ ਉਹ ਜਪ ਸਕਦਾ ਜਿਹਦੀ ਕਿਰਤ ਸੁੱਚੀ ਹੋਵੇਗੀ, ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਹੈ, ਆਪਣੇ ਪੇਟ ਦੀ ਪਾਲਣਾ ਕਰਦਾ। ਮਹਾਰਾਜ ਦਾ ਪਹਿਲਾ ਸਿਧਾਂਤ ਸੀ ਵੀ ਕਿਰਤ ਕਰੋ, ਕਿਰਤ ਤੇਰੀ ਦਸਾਂ ਨਹੁੰਆਂ ਦੀ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚੋਂ ਵੀ ਤੂੰ ਦਸਵੰਧ ਕੱਢਣਾ ਹੈ, ਫਿਰ ਤੇਰੀ ਉਹ ਸਫਲੀ ਆ। ਦੂਸਰਾ ਸੀ ਮਹਾਰਾਜ ਨੇ ਲੈ ਕੇ ਤੁਰੇ ਸਨ ਵੀ ਨਾਮ ਜਪਣਾ ਹੈ, ਨਾਮ ਜਪਣ ਦੇ ਨਾਲ ਆਤਮਾ ਜਿਹੜੀ ਬਲਵਾਨ ਹੁੰਦੀ ਹੈ। ਤੇ ਤੀਸਰਾ ਸੀ ਵੰਡ ਕੇ ਛਕਣਾ, ਭਾਵ ਕਿ ਗੁਰੂ ਨਾਨਕ ਦੇ ਸਿੱਖ ਦਾ ਹਿਰਦਾ ਗੁਰੂ ਨਾਨਕ ਦੇ ਵਰਗਾ, ਜਦੋਂ ਕੋਈ ਆਣ ਕੇ ਦਰਵਾਜ਼ਾ ਖੜਕਾਉਂਦਾ ਹੈ, ਤੇਰਾ ਕੋਈ ਵੀ ਭਾਵੇਂ ਲੋੜਵੰਦ ਹੈ, ਜੇ ਉਹ ਪੈਰਾਂ ਤੋਂ ਨੰਗਾ ਹੈ ਤੇ ਗੁਰੂ ਦਾ ਨਾਨਕ ਉਹਨੂੰ ਜੋੜਾ ਲੈ ਕੇ ਦੇਵੇਗਾ, ਗੁਰੂ ਨਾਨਕ ਦਾ ਸਿੱਖ। ਜੇ ਉਹ ਤਨ ਤੋਂ ਨੰਗਾ ਤੇ ਉਹਨੂੰ ਬਸਤਰ ਲੈ ਕੇ ਦੇਵੇਗਾ, ਪੇਟ ਤੋਂ ਭੁੱਖਾ ਤੇ ਗੁਰੂ ਨਾਨਕ ਦਾ ਸਿੱਖ ਉਹਨੂੰ ਪ੍ਰਸ਼ਾਦਾ ਛਕਾਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹਨਾਂ ਤਿੰਨ ਸਿਧਾਂਤਾਂ ਨੂੰ ਲੈ ਕੇ ਚੱਲੇ ਸਨ ਤੇ ਗੁਰੂ ਨਾਨਕ ਦੇ ਸਿੱਖ ਨੂੰ ਵੀ ਅੱਜ ਇਹੀ ਉਪਦੇਸ਼ ਆ ਵੀ ਉਹਨਾਂ ਤਿੰਨਾਂ ਸਿਧਾਂਤਾਂ ਤੇ ਚੱਲ ਕੇ ਜਿਹੜਾ ਵਾ ਸੰਸਾਰ ਦੇ ਵਿੱਚ ਆਪਣੇ ਜੀਵਨ ਦਾ ਨਿਰਵਾਹ ਕਰੇ ਤੇ ਸੰਸਾਰ ਤੇ ਵੀ ਤੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਸੋਭਾ ਖੱਟ ਸਕਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਤੁਹਾਨੂੰ ਸਾਰਾ ਜੋ ਉਹਨਾਂ ਸਿਧਾਂਤ ਦੱਸਿਆ ਸੀ, ਉਹ ਤੇ ਤੁਹਾਨੂੰ ਦੱਸਿਆ, ਲੇਕਿਨ ਅੱਜ ਜੋ ਅਸੀਂ ਸੌੜੀਆਂ ਪਿੰਡ ਦੇ ਵਿੱਚ ਆਏ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਰਹੇ ਸੀ, ਪੂਰੀ ਡਿਟੇਲ ਬਾਬਾ ਜੀ ਕੋਲ ਲੈਂਦੇ ਹਾਂ, ਕੀ ਇੱਥੋਂ ਗੁਰਦੁਆਰੇ ਦਾ ਪੂਰਾ ਇਤਿਹਾਸ ਹੈ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੱਸਦੇ ਹਾਂ ਤੁਹਾਨੂੰ। ਬਾਬਾ ਜੀ, ਪੂਰੀ ਜਾਣਕਾਰੀ ਇਸ ਗੁਰਦੁਆਰੇ ਦੀ ਦੱਸੋ ਜੀ।
ਆਪ ਜੀ ਦੇ ਨਾਲ ਮੈਂ ਬਚਨ ਸਾਂਝਾ ਕੀਤਾ ਸੀ ਵੀ ਸ਼ੇਖ ਮਾਲੋ ਇੱਥੋਂ ਜਦੋਂ ਉਹਨੇ ਸੋਭਾ ਸੁਣੀ ਗੁਰੂ ਨਾਨਕ ਸਾਹਿਬ ਦੀ, ਉਹਨੇ ਦਰਸ਼ਨ ਹੀ ਕੀਤੇ, ਕੇਵਲ ਕੰਨਾਂ ਨਾਲ ਸੁਣਿਆ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ।
ਮੁਸਲਮਾਨ ਸੀ ਸ਼ੇਖ ਮਾਲੋ?
ਸ਼ੇਖ ਮਾਲੋ ਮੁਸਲਮਾਨ ਫਕੀਰ ਸੀ।
ਓਕੇ।
ਹਾਂਜੀ, ਉਹਨੇ ਸੋਭਾ ਸੁਣੀ ਤੇ ਦਰਸ਼ਨ ਕਰਨ ਵਾਸਤੇ ਜਦੋਂ ਪਹੁੰਚਿਆ ਨਾ ਕਰਤਾਰਪੁਰ ਦੀ ਧਰਤੀ ਤੇ, ਮਹਾਰਾਜ ਦੇ ਦਰਸ਼ਨ ਕੀਤੇ ਤੇ ਉੱਥੇ ਫਿਰ ਉਹਨੇ ਜਾ ਕੇ ਪ੍ਰਸ਼ਨ ਕੀਤਾ ਜਿਹੜਾ ਆਪ ਜੀ ਨਾਲ ਸਾਂਝਾ ਕੀਤਾ ਵੀ ਮਹਾਰਾਜ, ਮੁਸਲਮਾਨ ਵੱਡਾ ਏ ਕਿ ਹਿੰਦੂ ਵੱਡਾ ਏ? ਤੇ ਮਹਾਰਾਜ ਨੇ ਉਹਦਾ ਸ਼ੰਕਾ ਨਿਵਰਤ ਕਰਤਾ ਤੇ ਉਹਨੇ ਮਹਾਰਾਜ ਨੂੰ ਚਰਨਾਂ ਨੂੰ ਹੱਥ ਲਾ ਕੇ ਆਪਣੀਆਂ ਅੱਖਾਂ ਤੇ ਮੱਥੇ ਨੂੰ ਲਾਏ। ਫਿਰ ਮਹਾਰਾਜ ਤੋਂ ਆਗਿਆ ਲੈ ਕੇ ਵਾਪਸ ਆਇਆ।
ਉਹ ਕਿਉਂ ਲਾਏ ਜੀ?
ਹਾਂਜੀ?
ਉਹ ਕਿਉਂ ਲਾਏ?
ਕਿਉਂਕਿ ਉਹਨੇ ਫਿਰ ਖੁਦਾ ਦਾ ਰੂਪ ਮੰਨ ਲਿਆ। ਜਦੋਂ ਮਹਾਰਾਜ ਨੇ ਸ਼ੰਕਾ ਨਿਵਰਤ ਕਰਤਾ ਨਾ ਵੀ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਵੀ ਸ਼ੇਖ ਮਾਲੋ ਗੱਲ ਯਾਦ ਰੱਖ, ਜੇ ਇੱਥੇ ਸੱਚੀ ਸੁੱਚੀ ਕਿਰਤ ਨਹੀਂ ਕਰਦੇ, ਇੱਥੇ ਆਣ ਕੇ ਆਪਾਂ ਪਾਪ ਕਰਦੇ ਤੇ ਦੋਜ਼ਖ ਦੀ ਅੱਗ ਦੇ ਵਿੱਚ ਭਾਵੇਂ ਮੁਸਲਮਾਨ ਆ ਤੇ ਭਾਵੇਂ ਹਿੰਦੂ, ਉਹਨੂੰ ਕੋਈ ਵੀ ਨਹੀਂ ਬਚਾ ਸਕਦਾ। ਦੋਜ਼ਖ ਦੀ ਅੱਗ ਦੇ ਵਿੱਚ ਜਾਣਾ ਪੈਣਾ, ਭਾਵ ਕਿ ਨਰਕਾਂ 'ਚ ਜਾਣਾ ਪੈਣਾ ਹੈ। ਤੇ ਜੇ ਤੂੰ ਸ਼ੁਭ ਕਰਮ ਕਰਦਾ ਹੈ, ਭਾਵੇਂ ਤੂੰ ਮੁਸਲਮਾਨ ਆ, ਭਾਵੇਂ ਤੂੰ ਹਿੰਦੂ ਹੈ, ਲੋੜਵੰਦਾਂ ਦੀ ਮਦਦ ਕਰਦਾ ਹੈ, ਤੂੰ ਪ੍ਰਮਾਤਮਾ ਦੀ ਬਖਸ਼ੀ ਕਿਰਤ ਸੁੱਚੀ ਕਰਦਾ ਹੈ, ਤੇ ਫਿਰ ਤੇਰਾ ਸਤਿਕਾਰ ਇਸ ਸੰਸਾਰ ਦੇ ਵਿੱਚ ਹੈ। ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਵਾਕਿਆ ਹੀ ਇਹ ਖੁਦਾ ਦਾ ਰੂਪ ਨੇ, ਜਦੋਂ ਉਹਦਾ ਸ਼ੰਕਾ ਨਿਵਰਤ ਹੋਇਆ, ਫਿਰ ਉਹਨੇ ਖੁਦਾ ਦਾ ਰੂਪ ਜਾਣ ਕੇ ਮਹਾਰਾਜ ਦੇ ਚਰਨਾਂ ਨੂੰ ਹੱਥ ਲਾ ਕੇ ਤੇ ਆਪਣੇ ਮੱਥੇ ਨੂੰ ਲਾਏ। ਫਿਰ ਸ਼ੇਖ ਮਾਲੋ ਜਿਹੜਾ ਹੈ, ਉਸ ਕਰਤਾਰਪੁਰ ਦੀ ਧਰਤੀ ਤੋਂ ਸਾਡੇ ਇਸ ਨਗਰ ਦੇ ਵਿੱਚ ਆਇਆ ਤੇ ਉਹਦਾ ਬੜਾ ਪਿਆਰਾ ਮਿੱਤਰ ਸੀ ਉਬਾਰੇ ਖਾਨ, ਜਿੱਥੇ ਅੱਜ ਧੰਨ ਗੁਰੂ ਨਾਨਕ ਸਾਹਿਬ ਦਾ ਦਰਬਾਰ ਬਣਿਆ ਨਾ ਜੀ।
ਉਬਾਰੇ ਖਾਨ ਵੀ ਮੁਸਲਮਾਨ ਸੀ?
ਉਹ ਵੀ ਇੱਕ ਮੁਸਲਮਾਨ ਸੀ, ਕਿਉਂਕਿ ਸਾਰਾ ਪਿੰਡ ਹੀ ਮੁਸਲਮਾਨਾਂ ਦਾ ਸੀ ਉਦੋਂ।
ਇਹ ਸਾਰਾ ਹੀ ਪਿੰਡ ਮੁਸਲਮਾਨਾਂ ਦਾ ਸੀ।
ਹਾਂਜੀ, ਇੱਥੋਂ
ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮੁਸਲਮਾਨਾਂ ਦੇ ਵਿੱਚ ਰਹੇ ਸੀ?
ਆਏ ਇੱਥੇ ਮੁਸਲਮਾਨਾਂ ਦੇ ਵਿੱਚ ਸੀ।
ਆਏ ਮੁਸਲਮਾਨਾਂ ਦੇ ਵਿੱਚ ਸੀ।
ਹਾਂਜੀ, ਮੁਸਲਮਾਨਾਂ ਦੇ ਵਿੱਚ ਸੀ। ਤੇ ਕਿਉਂਕਿ ਉਸ ਸਮੇਂ ਦੇ ਸਿੱਖ ਹੈਗੇ ਨਹੀਂ ਸੀ ਨਾ, ਸਿੱਖ ਤੇ ਗੁਰੂ ਨਾਨਕ ਸਾਹਿਬ ਨੇ ਆਣ ਕੇ ਬਣਾਏ ਨਾ।
ਬਿਲਕੁਲ।
ਹਨਾ, ਉਸ ਸਮੇਂ ਦੇ ਸਿੱਖ ਨਹੀਂ ਸੀ। ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਗਏ, ਫਿਰ ਉਹ ਕੁਝ ਹਿੰਦੂ ਲੋਕ, ਕੁਝ ਮੁਸਲਮਾਨ ਲੋਕ ਗੁਰੂ ਨਾਨਕ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆਪਣੇ ਧਰਮ ਨੂੰ ਛੱਡਿਆ ਤੇ ਗੁਰੂ ਨਾਨਕ ਦੇ ਧਰਮ ਨੂੰ ਅਪਣਾਇਆ।
ਓਕੇ।
ਹਨਾ, ਜਿਸ ਤਰ੍ਹਾਂ ਆਪਾਂ ਇੱਕ ਬੂਟਾ ਲਾਉਣੇ ਤੇ ਉਹਨੂੰ ਪਿਉਂਦ ਕਰ ਦਿੰਦੇ ਆ, ਹਨਾ, ਉਹ ਪ੍ਰਮਾਤਮਾ ਨੇ ਖੇਡ ਰਚਾਈ। ਗੁਰੂ ਨਾਨਕ ਸਾਹਿਬ ਦਾ ਸਿੱਖ ਬਣ ਕੇ ਸ਼ੇਖ ਮਾਲੋ, ਮਹਾਰਾਜ ਨੇ ਨਾਲ ਇਹ ਵੀ ਉਪਦੇਸ਼ ਦਿੱਤਾ ਵੀ ਹੁਣ ਵਾਹਿਗੁਰੂ ਦਾ ਨਾਮ ਜਪਿਆ ਕਰ। ਤੇ ਨਾਮ ਜਪਦਾ ਹੋਇਆ ਇੱਥੇ ਆਇਆ। ਜਦੋਂ ਉਹਦਾ ਬੜਾ ਪਿਆਰਾ ਮਿੱਤਰ ਉਬਾਰੇ ਖਾਂ, ਜਿੱਥੇ ਅੱਜ ਗੁਰੂ ਨਾਨਕ ਸਾਹਿਬ ਦਾ ਦਰਬਾਰ ਹੈ ਨਾ ਜੀ, ਇੱਥੇ ਉਬਾਰੇ ਖਾਂ ਦਾ ਘਰ ਸੀ। ਉਬਾਰੇ ਖਾਂ ਨੂੰ ਆਣ ਕੇ ਦੱਸਿਆ, ਉਬਾਰੇ ਖਾਨ, ਤੈਨੂੰ ਪਤਾ ਵੀ ਇੱਕ ਨਾਨਕ ਤਪੇ ਨਾਂ ਦਾ ਫਕੀਰ ਅੱਲਾਹ ਤਾਲਾ ਦਾ ਰੂਪ ਇਸ ਧਰਤੀ ਤੇ ਸਰੀਰ ਰੂਪ ਦੇ ਵਿੱਚ ਚੱਲ ਕੇ ਆਇਆ ਹੈ। ਉਬਾਰੇ ਖਾਂ ਹੈਰਾਨ ਹੋ ਗਏ ਵੀ ਅੱਲਾਹ ਤਾਲਾ ਤੇ ਮੱਕੇ ਦੇ ਵਿੱਚ ਰਹਿੰਦਾ ਹੈ, ਸਾਡਾ ਅੱਲਾਹ ਤਾਲਾ ਤੇ ਅੱਲਾਹ ਵੀ ਖੁਦਾ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਵਾਹਿਗੁਰੂ, ਉਹ ਅੱਲਾਹ ਤਾਲਾ ਮੰਨਦੇ ਨੇ ਖੁਦਾ ਨੂੰ ਕਿ ਖੁਦਾ ਦਾ ਰੂਪ ਆਪ ਵਾਹਿਗੁਰੂ ਅਕਾਲ ਪੁਰਖ।
ਅੱਲਾਹ ਤਾਲਾ ਮਤਲਬ? ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮੁਸਲਮਾਨਾਂ ਨੇ ਖੁਦਾ ਮੰਨ ਲਿਆ ਸੀ।
ਖੁਦਾ ਮੰਨ ਲਿਆ ਸੀ। ਖੁਦਾ ਮੰਨ ਲਿਆ ਤੇ ਜਦੋਂ ਬਚਨ ਕੀਤੇ ਨਾ ਜੀ ਸ਼ੇਖ ਮਾਲੋ ਨੇ, ਉਬਾਰੇ ਖਾਂ ਹੈਰਾਨ ਹੋ ਕੇ ਸੋਚਣ ਲੱਗਾ ਵੀ ਅੱਲਾਹ ਤਾਲਾ ਸਰੀਰ ਰੂਪ ਦੇ ਵਿੱਚ ਆਇਆ ਤੇ ਕਿਉਂ ਨਾ ਨਿਭਾਗਿਆ ਤੂੰ ਜਾ ਕੇ ਦਰਸ਼ਨ ਕਰ ਤੇ ਤੂੰ ਵੀ ਭਾਗਾਂ ਵਾਲਾ ਬਣ। ਜੇ ਵਾਕਿਆ ਖੁਦਾ ਦਾ ਰੂਪ ਹੈ, ਸ਼ੇਖ ਮਾਲੋ ਤੇਰਾ ਮਿੱਤਰ ਦੱਸ ਰਿਹਾ ਵਾ ਵੀ ਉਹ ਆਪ ਚੱਲ ਕੇ ਖੁਦਾ ਆਇਆ ਹੈ, ਤੇ ਕਿਉਂ ਨਾ ਮੈਂ ਵੀ ਜਾ ਕੇ ਅੱਖਾਂ ਨਾਲ ਦਰਸ਼ਨ ਕਰਾਂ। ਕਹਿੰਦੇ ਉਬਾਰੇ ਖਾਨ ਫਿਰ ਇਸ ਸਥਾਨ ਗੁਰੂ ਨਾਨਕ ਸਾਹਿਬ ਦਾ ਜਿੱਥੇ ਅੱਜ ਦਰਬਾਰ ਹੈ ਨਾ ਜੀ, ਇੱਥੋਂ ਚੱਲਿਆ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਕਰਤਾਰਪੁਰ ਗਿਆ। ਉਹਨੇ ਜਦੋਂ ਦਰਸ਼ਨ ਕੀਤੇ ਤੇ ਉਹੀ ਸਵਾਲ ਜਿਹੜਾ ਸੀ ਸ਼ੇਖ ਮਾਲੋ ਵਾਲਾ, ਉਬਾਰੇ ਖਾਨ ਨੇ ਵੀ ਮਹਾਰਾਜ ਨੂੰ ਕੀਤਾ ਵੀ ਮਹਾਰਾਜ, ਮੁਸਲਮਾਨ ਵੱਡਾ ਏ ਕਿ ਹਿੰਦੂ ਵੱਡਾ ਏ? ਜਦੋਂ ਪ੍ਰਸ਼ਨ ਕੀਤਾ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹੀ ਉੱਤਰ ਉਹਨੂੰ ਵੀ ਦਿੱਤਾ। ਭਾਵ ਕਿ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਜਿਹੜੇ ਵੀ ਧਰਮ ਦੇ ਕਾਰਜ ਕਰਦੇ ਉਹਨਾਂ ਦਾ ਸਤਿਕਾਰ ਹੁੰਦਾ। ਕਿਸੇ ਇੱਥੇ ਜਾਤ ਪਾਤ, ਭਿੰਨ ਭਾਵ, ਵਰਨ ਵੰਡ, ਊਚ ਨੀਚ ਨੂੰ ਕੋਈ ਵੀ ਥਾਂ ਨਹੀਂ ਇਸ ਗੁਰੂ ਨਾਨਕ ਦੇ ਘਰ ਵਿੱਚ। ਇੱਥੇ ਤੇ ਬਰਾਬਰ ਦਾ ਸਤਿਕਾਰ ਹੈ, ਕਿਉਂਕਿ ਬਾਣੀ ਵੀ ਕਹਿੰਦੀ, ਖੱਤਰੀ ਬ੍ਰਾਹਮਣ ਸ਼ੂਦ ਵੈਸ਼, ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਹਾਂਜੀ, ਆਵਨ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜਦੋਂ ਉਹਨਾਂ ਬਾਣੀ ਸੁਣੀ ਤੇ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਉਹਨੇ ਵੀ। ਉਹਨੇ ਕਿਹਾ, ਮਹਾਰਾਜ, ਆਪਣੇ ਚਰਨ ਬਾਹਰ ਕੱਢੋ। ਮਹਾਰਾਜ ਨੇ ਨਾ ਚਾਦਰ ਲੈਂਦੇ ਸੀ ਉੱਤੇ, ਚਾਦਰ ਦੇ ਵਿੱਚ ਆਪਣੇ ਚਰਨ ਲਪੇਟੇ ਹੋਏ ਸਨ। ਕਹਿੰਦਾ, ਮਹਾਰਾਜ, ਆਪਣੇ ਚਰਨ ਬਾਹਰ ਕੱਢੋ। ਮਹਾਰਾਜ ਕਹਿੰਦੇ, ਚਰਨਾਂ ਨੂੰ ਕੀ ਕਰੇਗਾ? ਕਹਿੰਦਾ, ਨਹੀਂ ਮਹਾਰਾਜ, ਬਾਹਰ ਕੱਢੋ। ਮਹਾਰਾਜ ਨੇ ਚਰਨ ਬਾਹਰ ਕੱਢੇ। ਉਹਨੇ ਦੋਵੇਂ ਹੱਥ ਚਰਨਾਂ ਨੂੰ ਮਹਾਰਾਜ ਦੇ ਲਾਏ ਤੇ ਆਪਣੀਆਂ ਅੱਖਾਂ ਤੇ ਮੱਥੇ ਤੇ ਲਾ ਕੇ ਤੇ ਆਪਣੇ ਵੱਡੇ ਭਾਗ ਬਣਾਏ ਤੇ ਕਹਿੰਦਾ, ਮਹਾਰਾਜ, ਤੁਹਾਡੇ ਚੋਂ ਮੈਨੂੰ ਖੁਦਾ ਦੇ ਦਰਸ਼ਨ ਹੋਏ ਨੇ, ਭਾਵ ਕਿ ਤੁਹਾਨੂੰ ਮੈਂ ਖੁਦਾ ਮੰਨ ਲਿਆ ਹੈ। ਤੇ ਸਤਿਗੁਰ ਨੇ ਉਹਨਾਂ ਨੂੰ ਵੀ ਸਤਨਾਮ ਵਾਹਿਗੁਰੂ ਦਾ ਉਪਦੇਸ਼ ਦਿੱਤਾ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਫਿਰ ਜਦੋਂ ਤੁਰਨ ਲੱਗਾ ਤੇ ਮਹਾਰਾਜ ਕਹਿੰਦੇ, ਪ੍ਰਸ਼ਾਦਾ ਚੱਲ ਰਿਹਾ ਵਾ, ਗਫਾ ਪਾਣੀ ਛਕੋ ਤੇ ਕੁਝ ਦਿਨ ਰੁਕੋ। ਕਹਿੰਦਾ, ਨਹੀਂ ਮਹਾਰਾਜ, ਅੱਜ ਮੈਨੂੰ ਜਾਣ ਦਿੱਤਾ ਜਾਵੇ ਤੇ ਤੁਹਾਡੇ ਨਾਲ ਉਬਾਰੇ ਖਾਨ ਵਾਅਦਾ ਕਰਦਾ ਵੀ ਮੈਂ ਥੋੜੇ ਦਿਨਾਂ ਬਾਅਦ ਫਿਰ ਤੁਹਾਡੇ ਦਰਸ਼ਨ ਕਰਨ ਵਾਸਤੇ ਆਵਾਂਗਾ।
ਜ਼ਿਕਰ ਆਉਂਦਾ ਵੀ ਆਪਣੇ ਵਾਪਸ ਜਦੋਂ ਨਗਰ ਸੌੜੀਆਂ ਵਿੱਚ ਉਬਾਰੇ ਖਾਂ ਖੁਸ਼ੀ ਲੈ ਕੇ ਆਇਆ ਮਹਾਰਾਜ ਦੀ, ਤੇ ਬੜਾ ਖੁਸ਼ੀ ਦੇ ਵਿੱਚ ਖੀਵਾ ਹੋਇਆ, ਵਾਹਿਗੁਰੂ ਵਾਹਿਗੁਰੂ ਜਪੀ ਜਾਂਦਾ ਤੇ ਬੜੇ ਆਨੰਦ ਦੇ ਵਿੱਚ ਜਿਹੜਾ ਆਪਣਾ ਜੀਵਨ ਦਾ ਨਿਰਵਾਹ ਕਰ ਰਿਹਾ। ਕੁਝ ਦਿਨ ਇੱਥੇ ਰਿਹਾ। ਵਿਚਰਦਿਆਂ ਹੋਇਆਂ ਇਸ ਇਲਾਕੇ ਦਾ ਇੱਕ ਫਕੀਰ, ਮੰਨਿਆ ਪਰਮੰਨਿਆ ਫਕੀਰ ਹੈ, ਜਿਹਦਾ ਨਾਂ ਇਤਿਹਾਸ ਦੇ ਵਿੱਚ ਆਦਰ ਮਾਨ ਕਰਕੇ ਆਇਆ ਜੀ। ਉਹ ਆਦਰ ਮਾਨ ਤੁਸੀਂ ਮੰਨ ਲਓ ਵੀ ਅੱਜ ਦਾ ਇੱਕ MLA ਆ ਨਾ ਜੀ, ਓਨੀ ਪਾਵਰ ਰੱਖਦਾ ਸੀ, ਪਾਲਕੀ ਦੇ ਵਿੱਚ ਬੈਠਦਾ ਸੀ, ਚਾਰ ਜਾਣੇ ਉਹਦੀ ਪਾਲਕੀ ਨੂੰ ਚੁੱਕਦੇ ਨੇ ਤੇ ਉਹ ਇਲਾਕੇ ਦੇ ਵਿੱਚ ਪਾਲਕੀ ਦੇ ਵਿੱਚ ਘੁੰਮਦਾ, ਜਿਸ ਤਰ੍ਹਾਂ ਸੰਗਤ ਘਰਾਂ ਦੇ ਵਿੱਚ ਸੱਦਦੀ ਨਾ ਉਹਨੂੰ ਜੀ, ਤੇ ਘਰਾਂ ਦੇ ਵਿੱਚ ਜਾਂਦਾ ਤੇ ਪਾਲਕੀ ਦੇ ਵਿੱਚ ਬਹਿ ਕੇ ਜਾਂਦਾ ਸੀ। ਉਹਨੂੰ ਜਦੋਂ ਉਬਾਰੇ ਖਾਨ ਮਿਲਿਆ ਤੇ ਆਦਰ ਮਾਨ ਨੂੰ ਕਿਹਾ, ਆਦਰ ਮਾਨ ਜੀ, ਤੁਹਾਨੂੰ ਪਤਾ ਵੀ ਇੱਕ ਨਾਨਕ ਤਪੇ ਨਾਂ ਦਾ ਫਕੀਰ ਧਰਤੀ ਤੇ ਆਇਆ ਤੇ ਖੁਦਾ ਜਾਣਿਆ ਸੀ ਤੇ ਆਪਣੀਆਂ ਅੱਖਾਂ ਨਾਲ ਦਰਸ਼ਨ ਕੀਤੇ, ਉਹ ਅਕਾਲ ਪੁਰਖ ਖੁਦ ਖੁਦਾ ਧਰਤੀ ਤੇ ਚੱਲ ਕੇ ਆਇਆ। ਸਾਧ ਸੰਗਤ ਜੀ, ਇਤਿਹਾਸ ਵਿੱਚ ਇੱਥੋਂ ਤੱਕ ਲਿਖਿਆ ਵੀ ਆਦਰ ਮਾਨ ਨੇ ਇੰਨਾ ਹੰਕਾਰ ਵਿੱਚ ਆ ਗਿਆ, ਕਹਿੰਦਾ, ਉਬਾਰੇ ਖਾਨ, ਤੂੰ ਕਮਲਾ ਹੋ ਗਿਆ ਹੈ, ਇੱਕ ਮੁਸਲਮਾਨ ਹੋ ਕੇ ਇੱਕ ਹਿੰਦੂ ਦੀ ਸਿਫਤ ਕਰ ਰਿਹਾ ਹੈ ਤੇ ਤੈਨੂੰ ਪਰਮਾਤਮਾ ਦੀ ਜਿਹੜੀ ਉਸ ਖੁਦਾ ਦੀ ਜਿਹੜੀ ਹੈਗੀ ਨਾ ਦਰਗਾਹ, ਉਹਦੇ ਵਿੱਚ ਤੈਨੂੰ ਢੋਈ ਨਹੀਂ ਮਿਲੂਗੀ, ਭਾਵ ਕਿ ਤੈਨੂੰ ਉੱਥੇ ਮਾਰ ਪਵੇਗੀ। ਤੂੰ ਮੁਸਲਮਾਨ ਹੋ ਕੇ ਇੱਕ ਹਿੰਦੂ ਦੀ ਜਿਹੜੀ ਸਿਫਤ ਕਰ ਰਿਹਾ ਹੈ। ਜ਼ਿਕਰ ਆਉਂਦਾ ਹੈ ਵੀ ਉਸ ਵੇਲੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਬਤ ਆਦਰ ਮਾਨ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਕਹਿੰਦਾ ਵੀ ਜੇ ਕਿਤੇ ਗੁਰੂ ਨਾਨਕ ਸਾਹਿਬ ਮੇਰੇ ਸਾਹਮਣੇ ਆਵੇ ਨਾ, ਤੇ ਮੈਂ ਉਹਨੂੰ ਬੇਇੱਜ਼ਤ ਕਰ ਦੇਵਾਂਗਾ, ਉਹਨੂੰ ਲੱਜਤ ਕਰਾਂਗਾ, ਆਪਣੇ ਸਾਹਮਣਿਓਂ ਉਠਾ ਦੇਵਾਂਗਾ। ਉਠਾਉਣ ਦਾ ਕਾਰਨ ਇਹ ਸੀ, ਭਾਵ ਕਿ ਇਹ ਨਹੀਂ ਵੀ ਚੁੱਕ ਕੇ ਦੂਸਰੇ ਬੰਨੇ ਬਹਾ ਦਾਂਗਾ, ਉਹਦਾ ਮਕਸਦ ਇਹ ਸੀ ਵੀ ਮੈਂ ਉਹਦੀ ਬੇਇੱਜ਼ਤੀ ਕਰਾਂਗਾ, ਮੇਰੇ ਸਾਹਮਣੇ ਗੁਰੂ ਨਾਨਕ ਸਾਹਿਬ ਆਵੇ। ਜਦੋਂ ਬਚਨ ਹੋਏ ਤੇ ਜਿਹੜਾ ਉਬਾਰੇ ਖਾਂ ਸੀ, ਉਹ ਤੇ ਕੁਝ ਨਾ ਬੋਲਿਆ। ਜ਼ਿਕਰ ਵਿੱਚ ਆਉਂਦਾ ਵੀ ਉਬਾਰੇ ਖਾਂ ਤੁਰਿਆ ਤੇ ਆਪਣੇ ਘਰ ਆ ਗਿਆ। ਅਗਲੇ ਦਿਨ ਉਹਨੇ ਇਹ ਸੌੜੀਆਂ ਜਿਹੜਾ ਹੈ ਸਾਧ ਸੰਗਤ ਜੀ, ਲਾਹੌਰ ਦੀ ਤਹਿਸੀਲ, ਇਤਿਹਾਸ ਵਿੱਚ ਲਿਖਿਆ ਵੀ ਲਾਹੌਰ ਦੀ ਤਹਿਸੀਲ ਸੀ ਬਹੁਤ ਵੱਡੀ ਤੇ ਬੜਾ ਘੁੱਗ ਵਸਦਾ, ਮੁਸਲਮਾਨਾਂ ਦਾ ਬੜਾ ਵੱਡਾ ਸ਼ਹਿਰ ਸੀ। ਇੱਥੇ ਅੱਜ ਵੀ ਪੁਰਾਤਨ ਬੜੀਆਂ ਬੜੀਆਂ ਵੱਡੀਆਂ ਮਸੀਤਾਂ ਨੇ, ਇੱਥੇ ਬੜੇ ਬੜੇ ਪੁਰਾਣੇ ਮੰਦਰ ਨੇ ਤੇ ਬਹੁਤ ਵੱਡੀਆਂ ਤਿੰਨ ਤਿੰਨ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸਨ ਵੀ ਤਿੰਨ ਤਿੰਨ ਮੰਜ਼ਲੀਆਂ ਅਟਾਰੀਆਂ ਜਿਹੜੀਆਂ, ਜਿੱਥੇ ਆਹ ਸਰੋਵਰ ਬਣਿਆ, ਇੱਥੇ ਵੀ ਕੰਢੇ ਕੰਢੇ ਤੇ ਬੜੀਆਂ ਬੜੀਆਂ ਵੱਡੀਆਂ ਅਟਾਰੀਆਂ ਸਨ। ਉਸ ਸਮੇਂ ਜਦੋਂ ਉਬਾਰੇ ਖਾਨ ਨੇ 16 ਗਜ ਦਾ ਰੇਜਾ ਇੱਕ ਖਰੀਦਿਆ ਗੁਰੂ ਨਾਨਕ ਸਾਹਿਬ ਵਾਸਤੇ ਤੇ ਫਿਰ ਦਰਸ਼ਨਾਂ ਵਾਸਤੇ 16 ਗਜੀ ਰੇਜਾ ਖਰੀਦ ਕੇ ਤੇ ਦਰਸ਼ਨਾਂ ਵਾਸਤੇ ਮਹਾਰਾਜ ਦੇ ਗਿਆ, ਜਿਹਦੇ ਵਿੱਚ ਇਤਿਹਾਸ ਵਿੱਚ ਲਿਖਿਆ ਵੀ 16 ਤਾਰਾਂ ਸਨ ਤੇ 16 ਗਜ ਦਾ ਸੀ। ਮਹਾਰਾਜ ਦੇ ਜਦੋਂ ਜਾ ਕੇ ਇਹਨੇ ਭੇਟ ਕੀਤਾ ਨਾ ਉਬਾਰੇ ਖਾਨ ਨੇ, ਤੇ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਕੇ ਕਹਿੰਦਾ, ਮਹਾਰਾਜ, ਇਹ ਜਿਹੜਾ ਮੈਂ ਰੇਜਾ ਲੈ ਕੇ ਆਂਦਾ, ਇਹਨੂੰ ਗ੍ਰਹਿਣ ਕਰੋ, ਇਹਦੇ ਕੱਪੜੇ ਸਵਾਓ ਤੇ ਆਪਣੇ ਗਲ ਵਿੱਚ ਪਾਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਰੇਜੇ ਵੱਲ ਤੱਕਿਆ ਤੇ ਕਹਿਣ ਲੱਗੇ, ਉਬਾਰੇ ਖਾਨ, ਗੱਲ ਯਾਦ ਰੱਖ, ਇਹ ਜਿਹੜਾ ਰੇਜਾ ਇੰਨਾ ਕੀਮਤੀ, ਇੰਨਾ ਮਹਿੰਗਾ ਤੂੰ ਸਾਡੇ ਵਾਸਤੇ ਲੈ ਕੇ ਆਇਆ ਨਾ, ਇਹ ਤੇ ਰਾਜੇ ਮਹਾਰਾਜੇ ਪਾਉਂਦੇ ਆ, ਅਸੀਂ ਤੇ ਫਕੀਰ ਲੋਕ ਆ। ਵੇਖ, ਕਿਉਂਕਿ ਗੁਰੂ ਨਾਨਕ ਸਾਹਿਬ ਇਸ ਕਰਕੇ ਫਕੀਰ ਕਹਿ ਰਹੇ ਨੇ ਕਿਉਂਕਿ ਉਹ ਆਪਣੇ ਆਪ ਨੂੰ ਉੱਚਾ ਨਹੀਂ ਗਿਣਦੇ, ਕਿਉਂਕਿ ਖੁਦਾ ਅਕਾਲ ਪੁਰਖ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ ਏ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹ ਸੋਚਦੇ ਨੇ ਵੀ ਖੁਦਾ ਨਿਰੰਕਾਰ, ਉਹ ਅਕਾਲ ਪੁਰਖ ਸਭ ਤੋਂ ਵੱਡਾ ਏ, ਜਿਹਨੇ ਸਾਨੂੰ ਵੀ ਧਰਤੀ ਤੇ ਹੁਕਮ ਲਾ ਕੇ ਭੇਜਿਆ, ਭਾਵੇਂ ਕਿ ਅਕਾਲ ਪੁਰਖ ਦਾ ਰੂਪ ਆਪ ਸਨ ਗੁਰੂ ਨਾਨਕ ਸਾਹਿਬ ਮਹਾਰਾਜ।
ਤੇ ਇੱਥੋਂ ਤੱਕ ਜ਼ਿਕਰ ਆਉਂਦਾ ਵੀ ਮਹਾਰਾਜ ਨੇ ਕਿਹਾ ਵੀ ਰਾਜੇ ਮਹਾਰਾਜੇ ਐਸੇ ਬਸਤਰ ਪਾਉਂਦੇ ਨੇ, ਫਕੀਰ ਲੋਕ ਅਸੀਂ ਤੇ ਵਾਹੀ ਜੋਤੀ ਕਰਨ ਵਾਲੇ। ਆਪ ਜੀ ਨੂੰ ਪਤਾ ਵੀ 18 ਸਾਲ ਮਹਾਰਾਜ ਨੇ ਵਾਹੀ ਕੀਤੀ ਹੈ ਨਾ। ਜਦੋਂ ਇਹ ਬਚਨ ਕੀਤੇ ਤੇ ਫਿਰ ਉਬਾਰੇ ਖਾਨ ਪਿਆਰ ਵਿੱਚ ਇੰਨਾ ਭਿੱਜ ਚੁੱਕਾ ਸੀ, ਕਹਿਣ ਲੱਗਾ, ਮਹਾਰਾਜ, ਇੱਕੋ ਹੀ ਬਚਨ ਹੈ ਤੁਹਾਡੇ ਨਾਲ, ਜੇ ਤੇ ਉਬਾਰੇ ਖਾਨ ਨੂੰ ਜਿਉਂਦਾ ਵੇਖਣਾ ਚਾਹੁੰਦੇ ਜੋ ਤੇ ਫਿਰ ਕਿਰਪਾ ਕਰਕੇ ਰੇਜਾ ਗ੍ਰਹਿਣ ਕਰ ਲਓ, ਭਾਵ ਕਿ ਇਹਨੂੰ ਪਰਨਾ ਲਓ, ਨਹੀਂ ਤੇ ਉਬਾਰੇ ਖਾਂ ਦੀ ਮੌਤ ਹੋ ਜਾਵੇਗੀ ਜੇ ਮੇਰੀ ਲਿਆਂਦੀ ਭੇਟਾ ਤੁਸੀਂ ਮੋੜ ਦਿਓ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੇਖਿਆ ਵੀ ਇਹਦਾ ਪਿਆਰ ਅੰਦਰੋਂ ਬਹੁਤ ਜ਼ਿਆਦਾ ਬਣ ਚੁੱਕਾ ਹੈ ਤੇ ਗੁਰੂ ਨਾਨਕ ਸਾਹਿਬ ਨੇ ਉਸੇ ਵੇਲੇ ਦਰਜੀ ਨੂੰ ਸੱਦਿਆ। ਇਹ ਕਰਤਾਰਪੁਰ ਧਰਤੀ ਦੀਆਂ ਖੇਡਾਂ ਨੇ। ਦਰਜੀ ਨੂੰ ਸੱਦਿਆ, ਉਹਨੇ ਦੋ ਚਾਦਰਾਂ ਉਸ ਦੀਆਂ ਬਣਾ ਦਿੱਤੀਆਂ, ਉਸ 16 ਗਜ ਰੇਜੇ ਦੀਆਂ। ਇੱਕ ਮਹਾਰਾਜ ਨੇ ਆਪਣੇ ਉਤਲੇ ਤਨ ਤੇ ਪਾ ਲਈ ਤੇ ਦੂਸਰੀ ਜਿਹੜੀ ਥੱਲੜੇ ਤਨ ਤੇ ਲਵੇਟ ਲਈ। ਲਵੇਟਣ ਤੋਂ ਬਾਅਦ ਜਦੋਂ ਉਬਾਰੇ ਖਾਨ ਨੇ ਉਹ ਚਾਦਰਾਂ ਦੇ ਵਿੱਚ ਮਹਾਰਾਜ ਨੂੰ ਵੇਖਿਆ ਤੇ ਬੜਾ ਮਨ ਖੁਸ਼ ਹੋਇਆ ਵੀ ਬਹੁਤ ਸੋਹਣੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਲੱਗੇ ਉਹਦੀਆਂ ਅੱਖਾਂ ਦੇ ਵਿੱਚ। ਉਹਨੂੰ ਆਪਣੇ ਆਪ ਨੂੰ ਜਦੋਂ ਸੋਹਣੇ ਲੱਗੇ ਤੇ ਕਹਿਣ ਲੱਗਾ, ਮਹਾਰਾਜ, ਬੜਾ ਆਨੰਦ ਆਇਆ, ਬੜੇ ਭਾਗਾਂ ਵਾਲੇ ਬਣਾਇਆ ਜੇ ਮੇਰੀ ਭੇਟਾ ਗ੍ਰਹਿਣ ਕੀਤੀ ਹੈ, ਕਿਰਪਾ ਕਰੋ। ਤੇ ਧੰਨ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਮਹਾਰਾਜ, ਹੁਣ ਮੈਨੂੰ ਆਗਿਆ ਬਖਸ਼ੋ, ਮੈਂ ਘਰ ਜਾਣਾ। ਮਹਾਰਾਜ ਕਹਿੰਦੇ, ਘਰ ਤੇ ਚਲੇ ਜਾਈਂ, ਪਰ ਤੂੰ ਇਹ ਦੱਸ ਸਕਦਾ ਵੀ ਸਾਡੀ ਬਾਬਤ ਤੈਨੂੰ ਆਦਰਮਾਨ ਕੀ ਕਹਿੰਦਾ ਸੀ? ਹੁਣ ਗੁਰੂ ਨਾਨਕ ਸਾਹਿਬ ਦੇ ਨਾਲ ਤੇ ਗੱਲ ਨਹੀਂ ਸੀ ਉਬਾਰੇ ਖਾਂ ਨੇ ਕੀਤੀ ਵੀ ਆਦਰਮਾਨ ਤੁਹਾਡੇ ਖਿਲਾਫ ਬੋਲਦਾ ਸੀ, ਪਰ ਜਾਣੀ ਜਾਣ ਮਹਾਰਾਜ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਪ੍ਰਸ਼ਨ ਕੀਤਾ ਤੇ ਉਬਾਰੇ ਖਾਨ ਕਹਿੰਦਾ, ਮਹਾਰਾਜ, ਤੁਹਾਨੂੰ ਪਤਾ ਵੀ ਉਬਾਰੇ ਖਾਨ ਨੇ ਗਲਤ ਬੋਲਿਆ? ਕਹਿੰਦੇ, ਤੂੰ ਦੱਸ ਵੀ ਕੀ ਸਾਡੇ ਖਿਲਾਫ ਬੋਲਿਆ, ਉਹਨੇ ਬੋਲਿਆ ਵਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਿਲਾਂ ਦੀ ਗੱਲ ਪੜ੍ਹ ਲੈਂਦੇ ਸੀ।
ਹਾਂਜੀ, ਘਟ ਘਟ ਕੇ ਅੰਦਰ ਕੀ ਜਾਣਤ, ਉਹ ਹਰੇਕ ਦੇ ਦਿਲ ਦੀ ਜਾਣਦੇ ਸਨ, ਉਹਨਾਂ ਨੂੰ ਪਤਾ ਸੀ। ਤੇ ਜਦੋਂ ਇੰਨਾ ਬਚਨ ਹੋਇਆ ਤੇ ਉਬਾਰੇ ਖਾਨ ਕਹਿੰਦਾ, ਮਹਾਰਾਜ, ਜੇ ਤੁਹਾਨੂੰ ਪਤਾ ਨਾ ਵੀ ਆਦਰਮਾਨ ਨੇ ਤੁਹਾਡੇ ਖਿਲਾਫ ਬੋਲਿਆ ਤੇ ਤੁਹਾਨੂੰ ਇਹ ਵੀ ਪਤਾ ਵੀ ਉਹਨੇ ਕੀ ਬੋਲਿਆ, ਫਿਰ ਤੁਸੀਂ ਜਾਣਦੇ ਹੋ। ਕਹਿੰਦੇ, ਅਸੀਂ ਸਾਰਾ ਕੁਝ ਜਾਣਦੇ ਹਾਂ, ਪਰ ਉਬਾਰੇ ਖਾਨ, ਇੱਕ ਵਾਰ ਆਪਣੀ ਜ਼ੁਬਾਨ ਚੋਂ ਦੱਸ ਵੀ ਸਾਡੀ ਬਾਬਤ ਆਦਰਮਾਨ ਕੀ ਕਹਿੰਦਾ ਸੀ। ਕਹਿੰਦਾ, ਮਹਾਰਾਜ, ਉਹਨੇ ਇਹ ਆਖਿਆ ਵੀ ਗੁਰੂ ਨਾਨਕ ਇੱਕ ਹਿੰਦੂ ਫਕੀਰ ਆ ਤੇ ਜੇ ਉਹ ਮੇਰੇ ਸਾਹਮਣੇ ਆਵੇ ਤੇ ਮੈਂ ਉਠਾਵਾਂਗਾ, ਭਾਵ ਕਿ ਉਹਦੀ ਬੇਇੱਜ਼ਤੀ ਕਰਾਂਗਾ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਆਦਰਮਾਨ, ਦੂਜਾ ਆਪਣਾ ਉਬਾਰੇ ਖਾਨ, ਹੁਣ ਇੰਜ ਕਰੋ ਵੀ ਤੁਸੀਂ ਆਪਣੇ ਘਰ ਜਾਓ, ਅਸੀਂ ਆਉਣੇ ਤੁਹਾਡੇ ਪਿੱਛੇ ਤੇ ਆਪਾਂ ਵੇਖਦੇ ਆਂ ਵੀ ਉਹ ਫਕੀਰ ਕੌਣ ਹੈ ਤੇ ਕਿਸ ਤਰ੍ਹਾਂ ਦਾ ਉਹਦਾ ਸੁਭਾਅ ਹੈ। ਜ਼ਿਕਰ ਇਤਿਹਾਸ ਵਿੱਚ ਆਉਂਦਾ ਵੀ ਉਬਾਰੇ ਖਾਨ ਨੂੰ ਥੋੜ੍ਹਾ ਜਿਹਾ ਪਹਿਲਾਂ, ਦੁਪਹਿਰ ਦਾ ਸਮਾਂ ਸੀ, ਮਹਾਰਾਜ ਨੇ ਉਹਨੂੰ ਤੋਰ ਦਿੱਤਾ। ਕਹਿੰਦੇ ਵੀ ਤੁਸੀਂ ਚੱਲੋ ਤੇ ਅਸੀਂ ਤੁਹਾਡੇ ਮਗਰ ਆਉਣੇ। ਥੋੜ੍ਹਾ ਜਿਹਾ ਸਮਾਂ ਮਗਰੋਂ ਧੰਨ ਗੁਰੂ ਨਾਨਕ ਸਾਹਿਬ ਲੈ ਕੇ ਭਾਈ ਬਾਲੇ ਹੋਣਾਂ ਨੂੰ ਨਾਲ ਤੇ ਚੱਲ ਪੈਂਦੇ ਨੇ। ਜਦੋਂ ਮਹਾਰਾਜ ਜੀ ਚੱਲੇ ਤੇ ਸਾਧ ਸੰਗਤ ਜੀ, ਇੱਥੇ ਆਏ ਤੇ ਸਾਹਮਣੇ ਪਾਲਕੀ 'ਚੋਂ ਬੈਠਾ ਹੋਇਆ ਜਿਹੜਾ ਆਦਰਮਾਨ ਉਹ ਲੰਘ ਰਿਹਾ ਸੀ। ਤੇ ਜਦੋਂ ਦੂਰੋਂ ਉਹਦੇ ਚੇਲਿਆਂ ਨੇ ਦੱਸਿਆ ਵੀ ਉਹ ਨਾਨਕ ਤਪੇ ਨਾਂ ਦਾ ਫਕੀਰ ਤੁਰਿਆ ਆ ਰਿਹਾ ਤੇ ਆ ਵੀ ਤੁਹਾਡੇ ਵੱਲ ਰਿਹਾ। ਕਹਿੰਦੇ ਨੇ ਪਾਲਕੀ ਰਖਵਾ ਦਿੱਤੀ। ਪਾਲਕੀ ਰਖਾ ਕੇ ਪਾਲਕੀ 'ਚੋਂ ਉਤਰਿਆ ਤੇ ਝੂਠਾ ਆਦਰ ਕਰਨ ਵਾਸਤੇ ਮਹਾਰਾਜ ਦੇ ਚਰਨਾਂ ਨੂੰ ਜਾ ਕੇ ਹੱਥ ਲਾਉਂਦਾ। ਤੇ ਮਹਾਰਾਜ ਕਹਿੰਦੇ, ਠੀਕ ਹੈ ਆਦਰ ਮਾਨ, ਤੂੰ ਸਾਡਾ ਸਤਿਕਾਰ ਕਰ ਰਿਹਾ ਹੈ, ਪਰ ਤੂੰ ਤੇ ਕਹਿੰਦਾ ਸਾਂ ਵੀ ਮੈਂ ਉਠਾ ਦੇਵਾਂਗਾ ਗੁਰੂ ਨਾਨਕ ਨੂੰ। ਤੇ ਸਾਧ ਸੰਗਤ ਜੀ, ਜਦੋਂ ਇੰਨੇ ਬਚਨ ਕੀਤੇ ਨਾ, ਤੇ ਜ਼ਿਕਰ ਆਇਆ ਇਤਿਹਾਸ ਵਿੱਚ ਵੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਤੂੰ ਤੇ ਕਹਿੰਦਾ ਸਾਂ ਉਠਾ ਦੇਵਾਂਗਾ, ਕਹਿੰਦਾ ਮੈਂ ਤੇ ਆਖਿਆ ਨਹੀਂ ਜੀ। ਹੁਣ ਲਾਗੇ ਉਬਾਰੇ ਖਾਂ ਖਲੋਤਾ ਤੇ ਉਬਾਰੇ ਖਾਂ ਆਂਹਦਾ ਵੀ ਤੁਹਾਂ ਤੇ ਮੈਨੂੰ ਆਖਿਆ ਵਾ। ਤੇ ਕਹਿਣ ਲੱਗਾ ਆਦਰ ਮਾਨ ਕਿ ਕਹਿੰਦਾ ਮਹਾਰਾਜ ਇਹ ਝੂਠ ਬੋਲਦਾ। ਸਤਿਗੁਰੂ ਜੀ ਕਹਿੰਦੇ, ਦੱਸ ਆਦਰ ਮਾਨ, ਕਿਹੜਾ ਤੇਰਾ ਅਸੀਂ ਕੋਈ ਥਾਂ ਮੱਲਿਆ ਵਾ ਜਾਂ ਤੇਰੀ ਧਰਤੀ ਮੱਲੀ ਆ, ਜਿਹੜਾ ਤੂੰ ਸਾਡੀ ਬੇਇੱਜ਼ਤੀ ਕਰਨਾ ਚਾਹੁੰਦਾ ਹੈ? ਕਾਹਤੋਂ ਬੇਇੱਜ਼ਤੀ ਕਰਨਾ ਚਾਹੁੰਦਾ ਹੈ? ਸਾਧ ਸੰਗਤ, ਜਦੋਂ ਇੰਨੇ ਬਚਨ ਕੀਤੇ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਆਦਰ ਮਾਨ ਵੀ ਢਹਿ ਕੇ ਮਹਾਰਾਜ ਦੇ ਚਰਨਾਂ ਵਿੱਚ ਪੈ ਗਿਆ। ਇੱਕ ਸਾਖੀ ਹੋਰ ਅਸੀਂ ਸੌੜੀਆਂ ਦੀ ਪੜ੍ਹੀ ਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਇੱਥੇ ਆਏ ਤੇ ਆਦਰ ਮਾਨ ਜਦੋਂ ਆਪਣੇ ਡੇਰੇ ਤੇ ਬੈਠਾ ਸੀ ਨਾ, ਤੇ ਉਹ ਕਹਿੰਦਾ ਸੀ ਵੀ ਗੁਰੂ ਨਾਨਕ ਸਾਹਿਬ ਮੈਨੂੰ ਮਿਲਣ ਵਾਸਤੇ ਆਏ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਅਸੀਂ ਨਹੀਂ ਉਹਦੇ ਕੋਲ ਜਾਵਾਂਗੇ, ਲੋੜ ਜੇ ਉਹਨੂੰ ਆ ਸਾਨੂੰ ਮਿਲਣ ਦੀ ਤੇ ਸਾਨੂੰ ਆਣ ਕੇ ਮਿਲੇ। ਕਹਿੰਦੇ ਹੰਕਾਰ ਦੇ ਵਿੱਚ ਤੇ ਆਪਣੇ ਡੇਰੇ ਤੋਂ ਤੁਰਨ ਲੱਗਾ, ਜੋ ਪਾਲਕੀ ਦੇ ਵਿੱਚ ਬੈਠਾ ਤੇ ਪਾਲਕੀ ਦੀ ਬਾਹੀ ਟੁੱਟ ਗਈ ਤੇ ਥੱਲੇ ਡਿੱਗਾ ਤੇ ਉਹਦੀ ਲੱਤ ਟੁੱਟ ਗਈ। ਭਾਵ ਕਿ ਉਹਦਾ ਹੰਕਾਰ ਅੱਧਾ ਤੇ ਉਦੋਂ ਹੀ ਪਰਮਾਤਮਾ ਨੇ ਤੋੜ ਦਿੱਤਾ। ਉਸ ਤੋਂ ਬਾਅਦ ਜੋ ਸਾਹਮਣੇ ਆਇਆ, ਮਹਾਰਾਜ ਨਾਲ ਬਚਨ ਬਿਲਾਸ ਕੀਤੇ, ਉਦੋਂ ਇਹਦਾ ਹੰਕਾਰ ਟੁੱਟ ਗਿਆ ਤੇ ਮਹਾਰਾਜ ਦੇ ਚਰਨਾਂ ਵਿੱਚ ਢਹਿ ਪਿਆ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਥੋਂ ਫਿਰ ਵਾਪਸ ਆਉਣ ਲੱਗੇ ਤੇ ਉਬਾਰੇ ਖਾਂ ਨੇ ਕਿਹਾ, ਮਹਾਰਾਜ, ਹੁਣ ਹਨੇਰਾ ਹੋ ਚੁੱਕਾ ਹੈ, ਹੁਣ ਤੁਸੀਂ ਵਾਪਸ ਨਾ ਜਾਓ, ਕਿਰਪਾ ਕਰੋ ਇਸ ਘਰ ਨੂੰ ਆਣ ਕੇ ਮੇਰੇ ਘਰ ਨੂੰ ਭਾਗ ਲਾਓ। ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਉਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਫਿਰ ਇੱਥੇ ਸੌੜੀਆਂ ਨਗਰ ਦੇ ਵਿੱਚ ਉਸ ਆਦਰ ਮਾਨ ਨੂੰ ਤਾਰਨ ਵਾਸਤੇ, ਸਿੱਧੇ ਰਸਤੇ ਤੇ ਪਾਉਣ ਵਾਸਤੇ, ਉਹਦੇ ਹੰਕਾਰ ਨੂੰ ਤੋੜਨ ਵਾਸਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੌੜੀਆਂ ਆਏ। ਤੇ ਉਬਾਰੇ ਖਾਂ ਦੀ ਬੇਨਤੀ ਪ੍ਰਵਾਨ ਕਰਕੇ ਮਹਾਰਾਜ ਫਿਰ ਉਬਾਰੇ ਖਾਂ ਦੇ ਘਰ, ਜਿੱਥੇ ਅੱਜ ਗੁਰੂ ਨਾਨਕ ਸਾਹਿਬ ਦਾ ਦਰਬਾਰ ਹੈ, ਇੱਥੇ ਉਹਦਾ ਘਰ ਸੀ। ਇਸ ਘਰ ਵਿੱਚ ਦੋ ਰਾਤਾਂ ਤੇ ਤਿੰਨ ਦਿਨ ਮਹਾਰਾਜ ਨੇ ਆਣ ਕੇ ਭਾਗ ਲਾਏ ਹਨ। ਤੇ ਇੱਥੇ ਉਬਾਰੇ ਖਾਂ ਨੇ ਜਿਹੜੀ ਹੈ ਬੜੀ ਭਾਵਨਾ ਨਾਲ ਸੇਵਾ ਦੋ ਰਾਤਾਂ ਮਹਾਰਾਜ ਦੀ ਕੀਤੀ, ਤਿੰਨ ਦਿਨ, ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਚੋਂ ਖੁਸ਼ੀਆਂ ਲਈਆਂ ਨੇ। ਤੇ ਜਦੋਂ ਮਹਾਰਾਜ ਜੀ ਇੱਥੋਂ ਚੱਲੇ ਸਨ, ਉਦੋਂ ਮਹਾਰਾਜ ਨੇ ਕਿਹਾ ਸੀ ਵੀ ਤੁਸਾਂ ਸੌੜੀਆਂ ਵਾਲਿਓ ਸੇਵਾ ਕੀਤੀ ਆ ਤੇ ਤੁਸੀਂ ਉੱਜੜ ਜਾਓਗੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਚੱਲਦੇ ਹੋਏ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਧਰਮਕੋਟ ਰੁਕੇ, ਉਹਨਾਂ ਲੋਕਾਂ ਨੇ ਰੋੜੇ ਮਾਰੇ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਵਸਦੇ ਰਹੋ। ਤੇ ਸਾਧ ਸੰਗਤ ਜੀ, ਮਰਦਾਨਾ ਜੀ ਨੇ ਬਚਨ ਕੀਤੇ, ਉਹ ਬਚਨ ਆਪ ਜੀ ਦੇ ਨਾਲ ਸਾਂਝੇ ਕਰ ਲਏ ਨੇ।
ਵਾਹਿਗੁਰੂ, ਜਿਹੜਾ ਤੁਸੀਂ 2 ਦਿਨ, ਦੋ ਰਾਤਾਂ, ਤਿੰਨ ਦਿਨ, ਇਸ ਦਾ ਕੀ ਮਤਲਬ ਹੈ?
ਜਿਸ ਤਰ੍ਹਾਂ ਮਤਲਬ ਤੁਸੀਂ ਲਾਓ ਨਾ ਵੀ ਦੋ ਰਾਤਾਂ, ਜਿਸ ਤਰ੍ਹਾਂ ਅੱਜ ਦਾ ਦਿਨ ਲੰਘ ਗਿਆ।
ਇੱਕ ਅੱਜ ਦਾ।
ਤੇ ਇੱਕ ਰਾਤ ਆ ਗਈ।
ਇੱਕ ਰਾਤ।
ਕੱਲ੍ਹ ਦਾ ਦਿਨ ਵੀ ਲੰਘ ਗਿਆ।
ਕੱਲ੍ਹ ਦਾ ਦਿਨ।
ਤੇ ਕੱਲ੍ਹ ਦੀ ਰਾਤ ਪਈ ਤੇ ਪਰਸੋਂ ਦਾ ਸਾਰਾ ਦਿਨ ਤੇ ਪਰਸੋਂ ਸ਼ਾਮੀਂ ਜਿਸ ਤਰ੍ਹਾਂ ਤੁਰਦੇ ਆ।
ਦੁਪਹਿਰੇ ਤੁਰ ਪਏ, ਸ਼ਾਮੀਂ ਪਹੁੰਚੇ।
ਸ਼ਾਮੀਂ ਤੁਰ ਪਏ, ਹਾਂਜੀ।
ਤੇ ਦੂਜਾ ਗੱਲ ਇਹ ਜੋ ਕਿ ਪਿੰਡ ਦੇ ਸੌੜੀਆਂ ਜੋ ਕਿ ਇੱਥੋਂ ਦੇ ਲੋਕਾਂ ਨੇ ਸੇਵਾ ਕੀਤੀ ਸੀ।
ਹਾਂਜੀ।
ਤੇ ਜੋ ਕਿ ਸੰਗਤਾਂ ਨੇ, ਮਤਲਬ ਮਹਾਰਾਜ ਜੀ ਨੇ ਕਹਿ ਦਿੱਤਾ ਸੀ ਕਿ ਉੱਜੜ ਜਾਓ, ਉਸ ਦਾ ਉੱਜੜ ਜਾਓ ਦਾ ਮਤਲਬ ਕੀ ਹੈ?
ਉੱਜੜ ਜਾਓ ਦਾ ਮਤਲਬ ਇਹ ਸੀ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਮਰਦਾਨੇ ਨੇ ਸਵਾਲ ਕੀਤਾ ਨਾ ਵੀ ਮਹਾਰਾਜ, ਤੁਸੀਂ ਉਹਨਾਂ ਨੇ ਕਿੱਡੀ ਭਾਵਨਾ ਨਾਲ ਸਾਡੀ ਸੇਵਾ ਕੀਤੀ, ਹਾਂਜੀ, 2 ਦਿਨ ਹਾਂਜੀ, ਸਾਰੀ ਸੰਗਤ ਉਸ ਇਲਾਕੇ ਦੀ ਆਣ ਕੇ ਸਨਮਾਨ 2 ਦਿਨ ਕਰਦੀ ਰਹੀ ਹੈ ਹਨਾ, ਸੌੜੀਆਂ ਦੀ ਸੰਗਤ ਇਲਾਕੇ ਦੀ ਆਣ ਕੇ।
ਸੇਵਾ ਕੀਤੀ, ਪ੍ਰਸ਼ਾਦਾ ਛਕਾਇਆ, ਸਾਰੀ ਦਿਲੋਂ ਸੇਵਾ ਕੀਤੀ।
ਤੇ ਤੁਸਾਂ ਕਹਿੰਦਾ ਮਹਾਰਾਜ ਕਹਿੰਦੇ ਭਾਈ ਮਰਦਾਨਿਆ, ਇਹ ਲੋਕ ਉੱਜੜ ਕੇ ਬਾਹਰ ਜਾਣਗੇ ਤੇ ਬਾਹਰ ਜਾ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਨਗੇ, ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਜਿੱਥੋਂ ਜਿੱਥੋਂ ਜਾ ਕੇ ਲੋਕ ਜਿੱਥੇ ਜਿੱਥੇ ਵਸਣਗੇ, ਉੱਥੇ ਉੱਥੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰਨਗੇ। ਇਸ ਕਰਕੇ ਮਹਾਰਾਜ ਨੇ ਬਚਨ ਕੀਤੇ ਸਨ।
ਉੱਜੜ ਜਾਓ।
ਹਾਂਜੀ।
ਇਹ ਜੋਖਨ ਪਿੰਡ ਉਜੜਿਆ ਹੋਇਆ ਹੈ।
ਇਹ ਨਾ ਜੀ ਫਿਰ ਸਾਡੇ ਬਜ਼ੁਰਗ ਦੱਸਦੇ ਨੇ ਵੀ ਇੱਥੇ ਪਹਿਲਾਂ ਤੇ ਮੈਂ ਵੀ ਇਤਿਹਾਸ ਦੇ ਵਿੱਚ ਅਸੀਂ ਵੀ ਪੜ੍ਹਿਆ ਵਾ ਵੀ ਲਾਹੌਰ ਦਰਬਾਰ ਦੀ ਇਹ ਤਹਿਸੀਲ ਸੀ ਸੌੜੀਆਂ, ਬਹੁਤ ਵੱਡਾ ਸ਼ਹਿਰ ਤੇ ਇੱਥੇ ਮਿਰਚਾਂ ਦਾ ਬੜਾ ਵੱਡਾ ਬਾਜ਼ਾਰ ਲੱਗਦਾ ਸੀ। ਅੱਜ ਵੀ ਦਾਸ ਨਾ ਇੱਕ ਭਾਈ ਨਾਹਰ ਸਿੰਘ ਜੀ ਇੱਥੋਂ ਦੇ ਹੋਏ ਨੇ, ਮੈਂ ਕਿਤਾਬ ਉਹਦੀ ਲਿਆਂਦੀ ਨਵੀਂ, ਉਹਦੇ ਵਿੱਚ ਪੜ੍ਹ ਰਿਹਾ ਸੀ ਵੀ ਇੱਥੇ ਮਿਰਚਾਂ ਬੜੀਆਂ ਮਸ਼ਹੂਰ ਸਨ ਇਹ ਸੌੜੀਆਂ ਦੀਆਂ, ਤੇ ਮਿਰਚਾਂ ਦੇ ਇੱਥੇ ਬਹੁਤ ਵੱਡਾ ਬਾਜ਼ਾਰ ਸੀ। ਤੇ ਉਦੋਂ ਜਦੋਂ 1947 ਦੀ ਵੰਡ ਵੇਲੇ ਫਿਰ ਇਹ ਉੱਜੜਿਆ ਪਿੰਡ, ਬਿਲਕੁਲ ਇੱਕ ਤਰ੍ਹਾਂ ਖੰਡਰ ਹੋ ਗਿਆ, ਸਾਰੇ ਵੱਡੇ ਵੱਡੇ ਟਾਰੀਆਂ ਡਿੱਗ ਪਈਆਂ ਤੇ ਜਿੰਨਾ ਵੀ ਇਹ ਲੋਕ ਨੇ ਨਾ ਸੌੜੀਆਂ 'ਚ ਹੁਣ ਵਸਦੇ ਨੇ, ਇਹ ਸਾਰੇ ਨਵੇਂ ਤੇ ਬਾਹਰੋਂ ਪਾਕਿਸਤਾਨ 'ਚੋਂ ਆਣ ਕੇ ਵਸੇ। ਕੋਈ ਨੱਥੋਕਿਆਂ ਵਾਲਾ ਪਰਿਵਾਰ ਹੈ, ਕੋਈ ਇੱਥੇ ਹੈਗਾ ਨੜਵੜੀਆਂ ਦਾ ਪਰਿਵਾਰ, ਕੋਈ ਤਖੀਪੁਰੀਆਂ ਦੇ ਪਰਿਵਾਰ ਨੇ, ਇਸ ਤਰ੍ਹਾਂ ਵੱਖੋ ਵੱਖ, ਕੋਈ ਮੱਲੂ ਨੰਗਲ ਤੋਂ ਆਏ ਨੇ, ਕੁਝ ਭੈਣੀ ਵਾਲੇ ਨਗਰ ਤੋਂ ਆਏ ਨੇ, ਵੱਖ-ਵੱਖ ਨਗਰਾਂ 'ਚ।
ਕੁਝ ਲੋਕ ਪਾਕਿਸਤਾਨ ਤੋਂ ਵੀ ਕਹਿੰਦੇ ਇੱਥੇ ਆਏ ਨੇ।
ਹਾਂ, ਜਿਹੜੇ ਨੱਥੋਕਿਆਂ ਵਾਲੇ ਤੇ ਜਿਹੜੇ ਨਰਵੜੀਏ ਤੇ ਤਖੀਪੁਰੀਏ ਪਰਿਵਾਰ ਨੇ, ਉਹ 8-8, 10-10 ਪਰਿਵਾਰ ਇੱਥੇ, ਉਹ ਸਾਰੇ ਪਾਕਿਸਤਾਨ ਚੋਂ ਇੱਥੇ ਆਣ ਕੇ ਵਸੇ ਨੇ।
ਸਾਰੇ ਪਾਕਿਸਤਾਨ।
ਭਾਵ ਕਿ ਜਿਹੜਾ ਸੌੜੀਆਂ ਉਸ ਵੇਲੇ ਦੇ ਸੌੜੀਆਂ ਦੇ ਲੋਕ ਸਨ, ਉਹਨਾਂ ਚੋਂ ਕੋਈ ਇੱਥੇ ਨਹੀਂ ਹੈਗਾ। ਸਾਰੇ ਨਵੇਂ ਆਣ ਕੇ ਵਸੇ ਇੱਥੇ ਬਾਅਦ ਵਿੱਚ।
ਤੇ ਬਾਬਾ ਜੀ, ਜਿਸ ਤਰ੍ਹਾਂ ਇੱਥੇ ਕੋਈ ਵੀ ਆ ਕੇ ਜਾਂ ਮਿੱਟੀ ਪੁੱਟਦਾ ਹੈ, ਕਹਿੰਦੇ ਕੁਝ ਪੁਰਾਤਨ ਚੀਜ਼ਾਂ ਵੀ ਲੱਭਦੀਆਂ ਨੇ ਇੱਥੋਂ।
ਹਾਂਜੀ, ਬਜ਼ੁਰਗ ਦੱਸਦੇ ਨੇ ਵੀ ਜਦੋਂ ਅਸੀਂ ਫੋਲਦੇ ਸਾਂ ਨਾ ਇੱਥੇ, ਜਦੋਂ ਜਾਂ ਮੀਂਹ ਪੈਂਦਾ ਹੁੰਦਾ ਸੀ ਜਾਂ ਇੱਥੇ ਕਿਤਿਓਂ ਵੀ ਆਪਾਂ ਅੱਜ ਕਿਸੇ ਨੇ ਨਵਾਂ ਘਰ ਬਣਾਉਣਾ ਜੀ, ਬੜੀਆਂ ਬੜੀਆਂ ਚੌੜੀਆਂ, ਘੱਟੋ ਘੱਟ 10-10 ਫੁੱਟ, 9-9 ਫੁੱਟ, 10-10 ਫੁੱਟ ਚੌੜੀਆਂ ਨੀਹਾਂ ਅੱਜ ਵੀ ਇੱਥੋਂ, ਨਿੱਕੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਉਹਨਾਂ ਨੂੰ ਕਹਿੰਦੇ ਆ, ਉਹ ਨੀਹਾਂ ਨਿਕਲਦੀਆਂ ਨੇ ਅੱਜ ਵੀ। ਤੇ ਜਾਂ ਫਿਰ ਇੱਥੇ ਜਦੋਂ ਮਹਾਂਪੁਰਸ਼ਾਂ ਨੇ ਇੱਥੇ ਖੁਦਾਈ ਗੁਰਦੁਆਰਾ ਸਾਹਿਬ ਦੇ ਸਰੋਵਰ ਦੀ ਕੀਤੀ ਨਾ ਜੀ, ਉਦੋਂ ਵੀ ਕੁਝ ਇੱਥੋਂ ਰੁਪਈਏ ਜਿਹੜੇ ਸਨ, ਉਦੋਂ ਦੇ ਪੈਸੇ ਜਿਹੜੇ ਛੋਟੇ ਹੁੰਦੇ ਸਨ ਮੋਰੀ ਵਾਲੇ, ਪੁਰਾਤਨ ਸਿੱਕੇ, ਉਹ ਜਿਹੜੇ ਉਹ ਬਹੁਤ ਸਾਰੇ ਉਦੋਂ ਨਿਕਲੇ ਸਨ ਇੱਥੇ।
ਪੁਰਾਤਨ ਸਿੱਕੇ।
ਤੇ ਕੁਝ ਸੋਨੇ ਦੀਆਂ, ਕੁਝ ਚਾਂਦੀ ਦੀਆਂ ਨਿੱਕੀਆਂ ਮੋਟੀਆਂ ਚੀਜ਼ਾਂ, ਤਾਰਾਂ ਤੂਰਾਂ ਉਹ ਵੀ ਨਿਕਲਦੀਆਂ ਰਹੀਆਂ।
ਸੋਨਾ ਵੀ ਲੱਭਦਾ ਇਸ
ਸੋਨਾ ਵੀ ਇੱਥੋਂ ਲੱਭਦਾ ਰਿਹਾ। ਹਾਂਜੀ। ਬੇਨਤੀ ਜੀ, ਉਸ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਹੋ ਕੇ ਚਲ ਗਏ। ਉਸ ਤੋਂ ਬਾਅਦ ਫਿਰ ਇੱਥੇ ਖੇਡ ਵਾਪਰੀ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਥਾਂ ਨੂੰ ਉਜਾਗਰ ਕਰਨ ਵਾਸਤੇ, ਸਾਡੇ ਬਜ਼ੁਰਗ ਦੱਸਦੇ ਨੇ, ਸਾਡੇ ਦਾਦਾ ਜੀ ਦੇ ਵੇਲੇ ਦੀ ਗੱਲ ਆ, 1986 ਦੇ ਵਿੱਚ ਇੱਥੇ ਕੇਵਲ ਇੱਕੋ ਹੀ ਕਮਰਾ ਸੀ ਤੇ ਲੋਕ ਮਾੜਾ ਮੋੜ ਜਾਣਦੇ ਸਨ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਏ। ਬਾਅਦ ਵਿੱਚ ਅਸੀਂ ਤਾਂ ਪਟਿਆਲੇ ਸਾਡੇ ਇਲਾਕੇ ਦੇ ਲੋਕ ਗਏ, ਉਹਨਾਂ ਇਤਿਹਾਸ ਸੌੜੀਆਂ ਦੇ ਲਿਆਂਦਾ ਤੇ ਹੁਣ ਅਸੀਂ ਜਾਂ ਹਾਂਗਕਾਂਗ ਗਏ, ਉੱਥੋਂ ਇਤਿਹਾਸ ਪੜ੍ਹਿਆ ਤੇ ਅਸੀਂ ਇੱਥੇ ਆਣ ਕੇ ਥੋੜ੍ਹੀ ਖੋਜ ਕੀਤੀ। ਪਰ ਉਸ ਤੋਂ ਪਹਿਲਾਂ ਇੱਥੇ ਇੱਕੋ ਹੀ ਕਮਰਾ ਸੀ ਤੇ ਚਾਰ ਚੁਫੇਰੇ ਛਿੱਤਰ ਠੋਰ ਸੀ ਤੇ ਛੱਪੜ ਸੀ ਇਹਦੇ ਲਾਗੇ ਬੰਨੇ। ਫਿਰ ਇੱਥੇ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਜੀ ਗੁਰੂ ਕੇ ਬਾਗ ਵਾਲੇ, ਉਹਨਾਂ ਦੀ ਸਪੈਸ਼ਲ ਤੌਰ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਡਿਊਟੀ ਲਾਈ ਤੇ ਉਹ ਚੱਲ ਕੇ ਨਾਨਕਸਰ ਸੌੜੀਆਂ ਆਏ ਤੇ ਉਹਨਾਂ ਨੇ 1986 ਦੇ ਵਿੱਚ ਇੱਥੇ ਸੇਵਾ ਲਾਈ ਹੈ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਨੇ। ਫਿਰ ਉਹਨਾਂ ਨੇ ਆਹ ਜਿਹੜਾ ਤੁਸੀਂ ਵੇਖਿਆ ਵੀ ਆਲੀਸ਼ਾਨ ਲੰਗਰ ਹਾਲ ਬਣਿਆ ਹੈ, ਦੀਵਾਨ ਹਾਲ ਤੇ ਸੋਹਣਾ ਦਰਬਾਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਣਿਆ ਹੋਇਆ, ਸਰੋਵਰ ਦੀ ਖੁਦਵਾਈ ਹੋਈ ਹੈ ਤੇ ਤਕਰੀਬਨ 12 ਕਰੋੜ ਦਾ 2012 ਦੇ ਵਿੱਚ ਸੋਨਾ ਜਿਹੜਾ ਕਲਸ਼ ਦੇ ਉੱਤੇ ਮਹਾਰਾਜ ਦਾ ਲੱਗਾ ਹੈ। ਇਹ ਸਾਰੀ ਸੇਵਾ ਫਿਰ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਹੋਈ ਹੈ। ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਲੱਖਾ ਸਿੰਘ ਜੀ ਤੇ ਮੌਜੂਦਾ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਤੇ ਉਹਨਾਂ ਦੇ ਸਾਰੇ ਨੇਮੀ ਪ੍ਰੇਮੀ ਬੜੀ ਭਾਵਨਾ ਦੇ ਨਾਲ ਇੱਥੇ ਸੇਵਾ ਕਰਵਾ ਰਹੇ ਨੇ। 40-50 ਪਿੰਡਾਂ ਦੀ ਸੰਗਤ ਜਿਹੜੀ ਹੈ ਜੀ ਇਸ ਦਰਬਾਰ ਤੇ ਜੁੜੀ ਹੋਈ ਹੈ ਤੇ ਪੂਰਾ ਇਲਾਕਾ ਇਸ ਘਰ ਤੇ ਮਾਣ ਕਰਦਾ। ਇੱਥੇ ਹਰ ਮਹੀਨੇ ਮੱਸਿਆ ਦਾ ਜਿਹੜਾ ਦਿਹਾੜਾ ਵਾ ਬੜੀ ਵੱਡੀ ਪੱਧਰ ਤੇ ਮਨਾਇਆ ਜਾਂਦਾ। ਮਹਾਂਪੁਰਸ਼ਾਂ ਨੇ ਮੱਸਿਆ ਜਿਹੜੀ ਹੈ ਉਹ 12 ਪਿੰਡਾਂ ਨੂੰ ਵੰਡੀਆਂ ਹੋਈਆਂ, ਭਾਵ ਕਿ ਸਾਲ ਬਾਅਦ ਇੱਕ ਪਿੰਡ ਦੀ ਵਾਰੀ ਆਉਂਦੀ ਆ। ਆਪੋ ਆਪਣੀ ਵਾਰੀ ਅਨੁਸਾਰ 12 ਪਿੰਡ ਆਣ ਕੇ ਮੱਸਿਆ ਮਨਾ ਕੇ ਜਾਂਦੇ ਨੇ। ਸੰਗਰਾਂਦ ਦੇ ਦਿਹਾੜਿਆਂ ਤੇ ਅੰਮ੍ਰਿਤ ਵੇਲੇ ਭੋਗ ਪੈਂਦੇ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਜੁੜਦੀ ਆ। ਅੱਜ ਐਤਵਾਰ ਦਾ ਦਿਨ ਹੈ, ਅੱਜ ਵੀ ਚੁਪਹਿਰਾ ਸਾਹਿਬ ਹੋਣਾ ਹੈ, ਅਖੰਡ ਪਾਠ ਸਾਹਿਬਾਂ ਦੇ ਭੋਗ ਪੈ ਰਹੇ ਨੇ। ਵੱਡੀ ਤਾਦਾਦ ਦੇ ਵਿੱਚ ਬਾਹਰ ਜਿਹੜੀ ਸੰਗਤ ਹੈ ਉਹ ਗੁਰੂ ਦਰਬਾਰ ਤੇ ਆਣ ਕੇ ਲਾਹਾ ਲੈ ਰਹੀ ਹੈ। ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਘਾਲੀ ਹੋਈ ਘਾਲਣਾ ਕੀਤੀ ਕਮਾਈ ਤੇ ਮਹਾਂਪੁਰਸ਼ਾਂ ਦੀ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਆ। ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕਰਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚੋਂ ਖੁਸ਼ੀਆਂ ਲਈਆਂ ਤੇ ਇਲਾਕੇ ਦੇ ਵਿੱਚ ਸੰਗਤ ਜਿਹੜੀ ਉਹ ਇਸ ਘਰ ਤੇ ਮਾਣ ਕਰਦੀ ਆ। ਸਮੁੱਚੀਆਂ ਸੰਗਤਾਂ ਦਾ ਭਾਈ ਸਾਹਿਬ ਜੀ ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਤੁਹਾਨੂੰ ਇਸ ਗੁਰਦੁਆਰੇ ਦਾ ਪੂਰਾ ਇਤਿਹਾਸ ਦੱਸਿਆ, ਕਿਵੇਂ ਦੀ ਇਹ ਵੀਡੀਓ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ।